ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਨੂੰ ਇਹ ਦੀਦੀ ਮਿਲਣ ਆਈ ਆ ਜੀ ਜੀ ਲੁਧਿਆਣੇ ਤੋਂ ਜੀ। ਤੇ ਜੀ ਹੈ ਨਾ ਜੀ, ਇਹ ਦੀਦੀ ਬਹੁਤ ਸੁੰਦਰ ਆ ਜੀ। ਤੇ ਹੈ ਨਾ ਜੀ, ਇਹਨਾਂ ਵਾਸਤੇ ਅਸੀਂ ਮਟਰ ਪਨੀਰ ਬਣਾਇਆ ਸੀਗਾ।
ਦੋਨੋਂ ਬਹੁਤ ਸਿਆਣੀਆਂ ਕੁੜੀਆਂ ਨੇ। ਰੀਲਾਂ 'ਚ ਵੀ ਤੁਸੀਂ ਇਹਨਾਂ ਨੂੰ ਦੇਖਿਆ ਹੋਵੇਗਾ, ਕਿੰਨੇ ਸਤਿਕਾਰ ਨਾਲ ਗੱਲ ਕਰਦੀਆਂ ਨੇ। ਜੀ ਤੁਸੀਂ ਖਾਣਾ ਖਾ ਲਿਆ? ਜੀ ਅਸੀਂ ਤਾਂ ਖਾ ਲਿਆ, ਅਸੀਂ ਆਹ ਬਣਾ ਲਿਆ।
ਮਤਲਬ ਜੀ ਜਦੋਂ ਅਸੀਂ ਇੱਕ ਵੀ ਰੀਲ ਪਾਈ ਸੀ ਜੀ ਹੈ ਨਾ, ਅਤੇ ਉਹ ਸਾਡੀ ਬਹੁਤ ਵਧੀਆ ਚੜ੍ਹੀ, ਤਾਂ ਕਰਕੇ ਜੀ ਹੁਣ ਅਸੀਂ ਵੀਡੀਓ ਪਾਉਣ ਲੱਗ ਗਏ।
ਕਿੰਨੀ ਚੱਲ ਗਈ ਸੀ ਉਹ?
ਬਹੁਤ ਲਾਈਕ ਹੋਏ ਜੀ, ਬਹੁਤ ਵਿਊ ਆਏ ਜੀ।
ਹੂੰ ਹੂੰ ਅੱਛਾ, ਵੀਡੀਓ ਪਾਣੀ ਸ਼ੁਰੂ ਕਿਉਂ ਕੀਤੀ?
ਉਹ ਜੀ ਸਾਡੇ ਭਰਾ ਹੈ ਨਹੀਂ ਜੀ, ਅਸੀਂ ਸਿਰਫ ਦੋ ਭੈਣਾਂ ਹੀ ਹੈਗੀਆਂ ਅਤੇ ਸਾਡੇ ਮਾਂ ਬਾਪ ਨੇ ਜੀ ਸਾਨੂੰ ਮੁੰਡਿਆਂ ਵਾਂਗੂ ਪਾਲਿਆ ਅਤੇ ਅਸੀਂ ਵੀ ਹੁਣ ਆਲੇ ਮਾਂ ਬਾਪ ਨੂੰ ਮੁੰਡੇ ਬਣ ਕੇ ਦਿਖਾਉਣਾ, ਅਸੀਂ ਵੀ ਆਲੇ ਆਪਦੇ ਪੈਰਾਂ 'ਤੇ ਆਪ ਕਾਮਯਾਬ ਹੋਣਾ।
ਦੱਸ ਦਿਓ ਕੀ ਕੀ ਆਂਦਾ ਸਾਰਿਆਂ ਨੂੰ, ਦੱਸ ਦਿਓ ਕੀ ਕੀ ਆਂਦਾ ਮਹਿਕ ਨੂੰ।
ਜੀ ਕੱਪੜੇ ਧੋਣੇ ਆਉਂਦੇ ਆ ਜੀ, ਭਾਂਡੇ ਮਾਂਜਣੇ ਆਉਂਦੇ ਆ ਜੀ, ਤੇ ਜੀ ਰੋਟੀ ਦਾਲ ਆਉਂਦੀ ਆ ਜੀ, ਤੇ ਜੀ ਸਬਜ਼ੀ ਜੀ, ਤੇ ਜੀ ਆਟਾ ਵੀ ਗੁੰਨ ਲੈਂਦੇ ਹਾਂ ਤੇ ਝਾੜੂ ਵੀ ਮਾਰ ਲੈਂਦੇ ਹਾਂ।
ਅੱਛਾ, ਤੇ ਏਕਮ ਤੁਹਾਨੂੰ?
ਮੈਨੂੰ ਵੀ ਸਾਰੇ ਕੰਮ ਆਉਂਦੇ ਆ, ਚਾਹ ਬਣਾਉਣੀ, ਲੀੜੇ ਵਗੈਰਾ ਧੋਣੇ, ਭਾਂਡੇ ਧੋਣੇ, ਕੁਛ ਵੀ ਮਤਲਬ।
ਸਤਿਨਾਮ ਵਾਹਿਗੁਰੂ। ਰਹਿਰਾਸ ਸਾਹਿਬ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੂ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ ਤੇਰਾ।
ਹੁਣ ਵੀ ਹੈ ਨਾ ਸਾਨੂੰ ਮੰਮਾ ਡੈਡੀ ਸਾਨੂੰ ਸਿਖਾਉਂਦੇ ਆ, ਮੰਨੋ ਹੁਣ ਕੋਈ ਰਿਸ਼ਤੇਦਾਰ ਹੋ ਗਿਆ, ਮੰਮਾ ਡੈਡੀ ਘਰੇ ਹੈ ਨਹੀਂ, ਤਾਂ ਜੀ ਅਸੀਂ ਉਹ ਰਿਸ਼ਤੇਦਾਰਾਂ ਦਾ ਢਿੱਡ ਭਰ ਸਕਦੇ ਜੀ, ਉਹਨਾਂ ਨੂੰ ਖਵਾ ਪਿਆ ਸਕਦੇ ਹਾਂ।
ਹੂੰ
ਅਤੇ ਜੀ ਸਾਨੂੰ ਇਹ ਕੰਮ ਨਾ ਆਉਂਦੇ ਹੋਣਗੇ ਜੀ, ਅਸੀਂ ਉਹਨਾਂ ਨੂੰ ਆਈਂ ਭੁੱਖੇ ਤੋਰ ਦਾਂਗੇ ਜੀ।
ਬਿਲਕੁਲ, ਇਹ ਤਾਂ ਹੈ। ਫਿਰ ਤੁਸੀਂ ਉਹਨਾਂ ਦੇ ਸਹਾਰੇ ਰਹੋਗੇ ਕਿ ਉਹ ਸਾਨੂੰ ਖਵਾ ਕੇ ਚੱਲ ਜਾਣ, ਹਨਾ?
ਹਾਂਜੀ।
ਇਹ ਹੋਏਗਾ। ਆਪਸ 'ਚ ਲੜਦੇ ਹੋ?
ਹਾਂਜੀ, ਕਦੇ ਕਦੇ ਹੋ ਜਾਂਦੀ ਹੈ ਲੜਾਈ, ਪਰ ਹੁਣ ਪਿਆਰ ਬਹੁਤ ਹੈ ਜੀ ਸਾਡੇ ਦੋਵਾਂ 'ਚ।
ਭੈਣਾਂ ਦਾ ਰਿਸ਼ਤਾ ਕਿਹੋ ਜਿਹਾ ਹੁੰਦਾ?
ਜੀ ਬਹੁਤ ਪਿਆਰਾ ਜੀ, ਬਹੁਤ ਪਿਆਰਾ ਹੁੰਦਾ ਜੀ, ਮਤਲਬ ਬਹੁਤ ਪਿਆਰਾ ਜੀ ਸਾਡੇ ਦੋਵਾਂ 'ਚ।
ਇੱਕ ਭੈਣ ਦੂਜੀ ਭੈਣ ਲਈ ਕੀ ਕੁਛ ਕਰ ਸਕਦੀ ਹੈ?
ਜੀ ਬਹੁਤ ਕੁਛ ਕਰ ਸਕਦੇ ਜੀ, ਜੇ ਦੂਜੀ ਭੈਣ ਸਾਥ ਦੇਵੇ ਤਾਂ। ਮੈਂ ਪੁਲਿਸ ਵਾਲੀ ਬਣਨਾ ਮੇਰਾ ਸੁਪਨਾ ਅਤੇ ਮੰਮਾ ਡੈਡੀ ਦਾ ਨਾਂ ਰੌਸ਼ਨ ਕਰਨਾ।
ਤੁਸੀਂ?
ਜੀ ਡਾਕਟਰ।
ਮੈਂ ਆਪਣੇ ਮੰਮਾ ਡੈਡੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ।
ਤੁਸੀਂ Mehak?
ਨਾਲੇ ਵੀ ਸਾਡੇ ਡੈਡ ਨੇ ਸਾਨੂੰ ਰੋਕਿਆ ਨਹੀਂ ਵੀ ਵੀਡੀਓ ਨਾ ਪਾਓ, ਵੀ ਤੁਸੀਂ ਤਰੱਕੀ ਕਰ ਸਕਦੇ ਹੋ। ਸਾਡੀ ਮੰਮਾ ਨੇ ਆਖਿਆ ਵੀ ਤੁਸੀਂ ਵੀ ਪਾਈ ਜਾਓ, ਵੀ ਕਿਤੇ ਕਿਤੇ ਤਾਂ ਤੁਹਾਡੇ ਮਿਹਨਤ ਦਾ ਫਲ ਮਿਲੂ।
ਸਤਿ ਸ਼੍ਰੀ ਅਕਾਲ ਜੀ, ਸ਼ਿੱਦਤ ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ Khushboo ਸ਼ਰਮਾ ਸਵਾਗਤ ਕਰਦੀ ਤੁਹਾਡਾ, ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਦਰਸ਼ਕੋ, ਅੱਜ ਮੈਂ ਤੁਹਾਨੂੰ ਬੜੀਆਂ ਸੋਹਣੀਆਂ ਦੋ ਰੂਹਾਂ ਨਾਲ ਮਿਲਾਉਣ ਲਈ ਲੈ ਕੇ ਆਈ ਹਾਂ। ਇੱਕ ਹੈ ਜੀ ਮਹਿਕਦੀਪ ਤੇ ਇੱਕ ਹੈ ਏਕਮਦੀਪ। ਦੋਨੋਂ ਬਹੁਤ ਸਿਆਣੀਆਂ ਕੁੜੀਆਂ ਨੇ। ਰੀਲਾਂ 'ਚ ਵੀ ਤੁਸੀਂ ਇਹਨਾਂ ਨੂੰ ਦੇਖਿਆ ਹੋਵੇਗਾ, ਕਿੰਨੇ ਸਤਿਕਾਰ ਨਾਲ ਗੱਲ ਕਰਦੀਆਂ ਨੇ। ਜੀ ਤੁਸੀਂ ਖਾਣਾ ਖਾ ਲਿਆ? ਜੀ ਅਸੀਂ ਤਾਂ ਖਾ ਲਿਆ, ਅਸੀਂ ਆਹ ਬਣਾ ਲਿਆ। ਘਰ ਦਾ ਕੰਮ ਕਰਨਾ ਹੋਵੇ, ਮੰਮੀ ਪਾਪਾ ਦੀ ਸੇਵਾ, ਮੰਮੀ ਪਾਪਾ ਦਾ ਕਹਿਣਾ ਮੰਨਣਾ ਔਰ ਹਰ ਇੱਕ ਨੂੰ ਜੀ ਜੀ ਕਰਕੇ ਬੁਲਾਉਣਾ। ਮਤਲਬ ਤੁਸੀਂ ਆਹ ਬੱਚੇ ਨਾ ਮੈਨੂੰ ਲੱਗਦਾ ਅੱਜ ਦੇ ਦੌਰ 'ਚ ਲੱਭਦੇ ਹੋਵੋਗੇ ਕਿ ਇੱਦਾਂ ਦੇ ਬੱਚੇ ਕਿੱਥੇ ਨੇ, ਤਾਂ ਬਹੁਤ ਸਿਆਣੇ ਬੱਚੇ ਨੇ ਔਰ ਇਹ ਰਹਿੰਦੇ ਨੇ ਮਾਨਸੇ ਦੇ ਇੱਕ ਪਿੰਡ ਦਲੀਏਵਾਲਾ ਵਿੱਚ। ਮਤਲਬ ਮੈਨੂੰ ਹੈਰਾਨਗੀ ਹੋਈ ਜਦੋਂ ਮੈਂ ਇੱਥੇ ਰਾਹ 'ਚ ਪਹੁੰਚੀ ਹਾਂ ਕਿ ਇੱਦਾਂ ਦੇ ਇਲਾਕੇ 'ਚੋਂ ਇੱਕ ਕੁੜੀਆਂ ਜਿਹੜੀਆਂ ਨੇ ਇਹ ਉੱਠੀਆਂ ਨੇ, ਯਾਨੀ ਇਹਨਾਂ ਦੇ ਮੰਮੀ ਪਾਪਾ ਦੀ ਕੀ ਸੋਚ ਹੋਏਗੀ। ਇਹਨਾਂ ਨੂੰ ਦੇਖ ਕੇ ਇਹਨਾਂ ਦੀ ਮੰਮੀ ਪਾਪਾ ਦੀ ਸੋਚ ਪਤਾ ਲੱਗਦੀ ਹੈ ਕਿ ਉਹ ਚਾਹੁੰਦੇ ਨੇ ਕਿ ਸਾਡੀਆਂ ਕੁੜੀਆਂ ਅੱਗੇ ਵਧਣ, ਹੈ ਨਾ। ਉਹ ਉਹ ਇੱਦਾਂ ਨਹੀਂ ਚਾਹੁੰਦੇ ਕਿ ਨਹੀਂ ਨਹੀਂ ਇਹ ਘਰਾਂ 'ਚ ਹੀ ਰਹਿ ਜਾਣ, ਇੰਨਾ ਕੀ ਪੜ੍ਹਾਉਣਾ, ਬਸ ਘਰ ਦਾ ਕੰਮ ਕਰਨ। ਨਹੀਂ, ਜੇ ਉਹ ਘਰ ਦਾ ਕੰਮ ਕਰਦੇ ਨੇ ਤਾਂ ਉਹ ਦਿਖਾਉਂਦੇ ਨੇ ਸੋਸ਼ਲ ਮੀਡੀਆ 'ਤੇ ਕਿ ਅੱਜ ਦੇ ਜ਼ਮਾਨੇ 'ਚ ਇਹ ਕੁੜੀਆਂ ਵੀ ਬੈਠੀਆਂ ਨੇ। ਤਾਂ ਬਹੁਤ ਸੋਹਣੀ ਚੀਜ਼ ਲੱਗਦੀ ਹੈ ਦੇਖ ਕੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਅੱਜ ਇਹਨਾਂ ਨਾਲ ਗੱਲਾਂ ਕਰਨ ਲਈ ਮੈਂ ਪਹੁੰਚੀ ਹਾਂ। ਇੰਨਾ ਸੋਹਣਾ ਬੋਲਦੀ ਹੈ, ਛੋਟੀ ਵਾਲੀ ਵੀ ਬਹੁਤ ਸੋਹਣਾ ਬੋਲਦੀ ਹੈ, ਵੱਡੀ ਵਾਲੀ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਦੇਖੋ, ਮੈਨੂੰ ਵੀ ਸਤਿ ਸ਼੍ਰੀ ਅਕਾਲ ਜੀ ਬੁਲਾਈ ਤੇ ਤੁਹਾਨੂੰ ਸਾਰਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ ਬੁਲਾਈ। ਅੱਛਾ, ਮੈਨੂੰ ਇਹ ਦੱਸੋ ਸਿਹਤ ਕਿਵੇਂ ਹੈ, ਘਰ ਪਰਿਵਾਰ ਕਿਵੇਂ ਹੈ?
ਹਾਂਜੀ ਵਧੀਆ।
ਵਧੀਆ।
ਹਾਂਜੀ।
ਤੁਸੀਂ?
ਜੀ ਠੀਕ ਹੈ ਜੀ।
ਅੱਛਾ, ਜਦੋਂ ਮੈਂ ਤੁਹਾਨੂੰ ਮੈਸੇਜ ਕੀਤਾ ਕਿ ਮੈਂ ਤੁਹਾਡੇ ਕੋਲ ਆਉਣਾ, ਫਿਰ ਤੁਹਾਨੂੰ ਚਾਅ ਚੜ੍ਹਿਆ ਕਿ ਦੀਦੀ ਆਊਗੇ?
ਹਾਂਜੀ।
ਜੀ ਬਹੁਤ ਅੱਛਾ।
ਬਹੁਤ ਅੱਛਾ।
ਹਾਂਜੀ।
ਮੈਨੂੰ ਇਹਨਾਂ ਨੇ ਸਵੇਰੇ, ਮੈਂ ਇਹ ਤਾਂ ਪਿੰਡ 'ਚ ਰਹਿੰਦੇ ਆ, ਇਹ ਤਾਂ ਉੱਠ ਜਾਂਦੇ ਨੇ ਛੇ ਛੇ ਵਜੇ ਸ਼ਾਇਦ, ਹੈ ਨਾ? ਕਿੰਨੇ ਵਜੇ ਉੱਠ ਜਾਂਦੇ ਹੋ?
ਜੀ ਛੇ ਵਜੇ ਉੱਠ ਜਾਂਦੇ ਹਾਂ।
ਛੇ ਵਜੇ ਉੱਠ ਜਾਂਦੇ ਆ। ਮੈਂ ਸੁੱਤੀ ਹੁੰਦੀ, ਮੈਨੂੰ ਸੱਤ ਵਜੇ ਇਹਨਾਂ ਦੇ ਫੋਨ ਆਏ ਹੁੰਦੇ ਆ, ਦੀਦੀ ਜੀ ਤੁਸੀਂ ਕਦੋਂ ਆਉਣਾ, ਦੀਦੀ ਜੀ ਤੁਸੀਂ ਕਦੋਂ ਆਉਣਾ। ਤੇ ਮੈਂ ਤਾਂ ਸੁੱਤੀ ਹੁੰਦੀ ਸੀ। ਤੁਹਾਨੂੰ ਪਤਾ ਕੌਣ ਲਾਉਂਦਾ ਸੀ ਮੈਨੂੰ ਦੋਨਾਂ 'ਚੋਂ ਫੋਨ?
ਜੀ ਦੋਹੀਂ।
ਦੋਵੇਂ। ਤੁਹਾਨੂੰ ਲੱਗਦਾ ਸੀ ਦੀਦੀ ਉੱਠੇ ਹੋਏ ਨੇ?
ਹਾਂਜੀ, ਸਾਨੂੰ ਲੱਗਿਆ ਵੀ ਤੁਸੀਂ ਵੀ ਉੱਠੇ ਹੋਵੋਗੇ ਜਿਵੇਂ ਅਸੀਂ ਉੱਠੇ ਬੈਠੇ ਹਾਂ।
ਅੱਛਾ ਅੱਛਾ ਅੱਛਾ, ਸੌਰੀ ਯਾਰ, ਮੈਂ ਤਾਂ ਸੋ ਰਹੀ ਸੀ ਉਦੋਂ, ਹੈ ਨਾ। ਅੱਛਾ, ਮੈਨੂੰ ਇਹ ਦੱਸੋ ਕਿ ਵੀਡੀਓ ਬਣਾਉਣੀ ਸ਼ੁਰੂ ਕਦ ਕੀਤੀ?
ਮਤਲਬ ਜੀ ਜਦੋਂ ਅਸੀਂ ਇੱਕ ਵੀ ਰੀਲ ਪਾਈ ਸੀ ਜੀ ਹੈ ਨਾ, ਅਤੇ ਉਹ ਸਾਡੀ ਬਹੁਤ ਵਧੀਆ ਚੜ੍ਹੀ, ਤਾਂ ਕਰਕੇ ਜੀ ਹੁਣ ਅਸੀਂ ਵੀਡੀਓ ਪਾਉਣ ਲੱਗ ਗਏ।
ਕਿੰਨੀ ਚੱਲ ਗਈ ਸੀ ਉਹ?
ਬਹੁਤ ਲਾਈਕ ਹੋਏ ਜੀ, ਬਹੁਤ ਵਿਊ ਆਏ ਜੀ।
ਹੂੰ ਹੂੰ ਲੋਕਾਂ ਦੇ ਮੈਸੇਜਿਸ ਵੀ ਆਏ ਫਿਰ?
ਹਾਂਜੀ।
ਕੀ ਕਹਿੰਦੇ ਸੀਗੇ?
ਬਹੁਤ ਸੋਹਣੀ ਵੀਡੀਓ।
ਉਹ ਵੀਡੀਓ ਸੀਗੀ ਕਿਹਦੀ?
ਵੀਡੀਓ ਸਾਡੇ ਦੋਹਾਂ ਦੀ ਸੀ।
ਦੋਹਾਂ ਦੀ ਸੀ। ਕੀ ਕੀ ਸੀ, ਕਿਹੜੀ ਵੀਡੀਓ ਸੀ ਪਹਿਲੀ? ਕੁਝ ਬੋਲੇ ਸੀ ਉਹਦੇ 'ਚ, ਕੀ ਬੋਲੇ ਸੀ?
ਹਾਂਜੀ, ਵੀ ਅਸੀਂ ਹੈ ਨਾ ਅੱਜ ਬਣਾਉਣ ਲੱਗੇ ਹਾਂ ਵੀ ਹੈ ਨਾ ਰੋਟੀ ਦਾਲ, ਅਤੇ ਤੁਸੀਂ ਵੀ ਖਾ ਲਓ ਜੀ, ਆ ਜਾਓ ਜੀ ਇੱਦਾਂ।
ਅੱਛਾ ਅੱਛਾ, ਇੱਦਾਂ ਸੀਗਾ ਕਿ ਉਹ ਪਹਿਲੀ ਵੀਡੀਓ ਹੀ ਸੀ ਜਾਂ ਕਿੰਨੀਆਂ ਪਾ ਰਹੇ ਸੀ ਉਹਦੇ ਵਿੱਚੋਂ ਕੋਈ ਇੱਕ ਅੱਧੀ ਚੜ੍ਹ ਗਈ ਸੀ?
ਨਾ ਜੀ, ਪਹਿਲੀ ਸੀਗੀ।
ਅੱਛਾ, ਪਹਿਲੀ ਵੀਡੀਓ ਸੀ, ਕਿਆ ਬਾਤ ਹੈ। ਅੱਛਾ, ਵੀਡੀਓ ਪਾਣੀ ਸ਼ੁਰੂ ਕਿਉਂ ਕੀਤੀ?
ਉਹ ਜੀ ਸਾਡੇ ਭਰਾ ਹੈ ਨਹੀਂ ਜੀ, ਅਸੀਂ ਸਿਰਫ ਦੋ ਭੈਣਾਂ ਹੀ ਹੈਗੀਆਂ ਅਤੇ ਸਾਡੇ ਮਾਂ ਬਾਪ ਨੇ ਜੀ ਸਾਨੂੰ ਮੁੰਡਿਆਂ ਵਾਂਗੂ ਪਾਲਿਆ ਅਤੇ ਅਸੀਂ ਵੀ ਹੁਣ ਆਲੇ ਮਾਂ ਬਾਪ ਨੂੰ ਮੁੰਡੇ ਬਣ ਕੇ ਦਿਖਾਉਣਾ, ਅਸੀਂ ਵੀ ਆਲੇ ਆਪਦੇ ਪੈਰਾਂ 'ਤੇ ਆਪ ਕਾਮਯਾਬ ਹੋਣਾ।
ਕਿਆ ਬਾਤ ਹੈ। ਅੱਛਾ, ਤੁਹਾਨੂੰ ਲੱਗਦਾ ਕਿ ਸੋਸ਼ਲ ਮੀਡੀਆ 'ਤੇ ਰੀਲ ਪਾ ਕੇ ਤੁਸੀਂ ਕਾਮਯਾਬ ਹੋਵੋਗੇ?
ਹਾਂਜੀ।
ਹੂੰ, ਕਿਵੇਂ?
ਵੀ ਅਸੀਂ ਕਾਮਯਾਬ ਹੋਵਾਂਗੇ ਜੀ, ਵੀ ਵੀਡੀਓ ਪਾ ਕੇ ਜੀ ਸਾਨੂੰ ਲੋਕ ਪਿਆਰ ਦੇਣਗੇ।
ਹੂੰ, ਤੇ ਤੁਸੀਂ ਬੜੀ ਚੰਗੀ ਚੀਜ਼ਾਂ ਦਿਖਾਉਂਦੇ ਹੋ ਵੀਡੀਓ 'ਚ, ਹੈ ਨਾ? ਤੇ ਮੰਮਾ ਪਾਪਾ ਨੇ ਕਿਹਾ ਕਿ ਬਸ ਆਹੀ ਚੀਜ਼ਾਂ ਦਿਖਾਣੀਆਂ ਨੇ ਤੁਸੀਂ?
ਹਾਂਜੀ, ਮੰਮੀ ਪਾਪਾ ਕਹਿੰਦੇ ਆ ਵੀ ਇਹੋ ਜਿਹੀਆਂ ਚੀਜ਼ਾਂ ਪਾਇਆ ਕਰੋ ਵੀ ਜਿਨ੍ਹਾਂ ਤੋਂ ਹੋਰ ਕੁੜੀਆਂ ਨੂੰ ਵੀ ਸਿੱਖ ਮਿਲੇ।
ਹੂੰ, ਮਹਿਕ ਨੂੰ ਕੀ ਕੁਛ ਆਉਂਦਾ?
ਜੀ ਸਾਰਾ ਕੁਛ ਜੀ।
ਜਿਵੇਂ ਜਿਵੇਂ
ਜੀ ਸਾਰੇ ਘਰ ਦੇ ਕੰਮ ਜੀ।
ਸਾਰੇ ਘਰ ਦੇ ਕੰਮ, ਅਹ ਕੱਪੜੇ ਧੋਣੇ ਆਉਂਦੇ?
ਹਾਂਜੀ।
ਦੱਸ ਦਿਓ ਕੀ ਕੀ ਆਉਂਦਾ ਸਾਰਿਆਂ ਨੂੰ, ਦੱਸ ਦਿਓ ਕੀ ਕੀ ਆਉਂਦਾ ਮਹਿਕ ਨੂੰ।
ਜੀ ਕੱਪੜੇ ਧੋਣੇ ਆਉਂਦੇ ਆ ਜੀ, ਭਾਂਡੇ ਮਾਂਜਣੇ ਆਉਂਦੇ ਆ ਜੀ, ਅਤੇ ਜੀ ਰੋਟੀ ਦਾਲ ਆਉਂਦੀ ਆ ਜੀ, ਅਤੇ ਜੀ ਸਬਜ਼ੀ ਜੀ, ਅਤੇ ਜੀ ਆਟਾ ਵੀ ਗੁੰਨ ਲੈਂਦੇ ਹਾਂ ਅਤੇ ਝਾੜੂ ਵੀ ਮਾਰ ਲੈਂਦੇ ਹਾਂ।
ਅੱਛਾ, ਤੇ ਏਕਮ ਤੁਹਾਨੂੰ?
ਮੈਨੂੰ ਵੀ ਸਾਰੇ ਕੰਮ ਆਉਂਦੇ ਆ, ਚਾਹ ਬਣਾਉਣੀ, ਲੀੜੇ ਵਗੈਰਾ ਧੋਣੇ, ਭਾਂਡੇ ਧੋਣੇ, ਕੁਛ ਵੀ ਮਤਲਬ।
ਹਜੇ ਏਜ ਵੀ ਕਾਫੀ ਛੋਟੀ ਹੈ, ਹੈ ਨਾ ਤੁਹਾਡੀ?
ਅੱਠ ਸਾਲ ਦੇ ਨੇ?
ਦਸਵਾਂ ਲੱਗਿਆ ਜੀ।
ਦਸਵਾਂ, ਤੇ ਤੁਸੀਂ ਤੇਰਾਂ ਸਾਲ ਦੇ।
ਹਾਂਜੀ।
ਤੇ ਇੰਨੀ ਉਮਰ 'ਚ ਤਾਂ ਬੱਚਿਆਂ ਨੂੰ ਹੁੰਦਾ ਅਸੀਂ ਤਾਂ ਖੇਡਣਾ, ਸਾਨੂੰ ਤਾਂ ਮੰਮੀ ਬਸ ਸਕੂਲੋਂ ਛੁੱਟੀ ਹੋ ਗਈ, ਅਸੀਂ ਟਿਊਸ਼ਨ ਪੜ੍ਹੇ ਤਾਂ ਹੁਣ ਅਸੀਂ ਬਸ ਖੇਡਣ ਲਈ ਨਿਕਲਣਾ। ਪਰ ਤੁਸੀਂ ਇੱਦਾਂ ਦੀ ਚੀਜ਼ਾਂ ਕਿਉਂ ਕਰਦੇ ਹੋ?
ਕਿਉਂਕਿ ਵੀ ਸਾਡੇ ਅੱਗੇ ਜਾ ਕੇ ਜੀ ਕੰਮ ਆਊਗਾ ਜੀ। ਮੰਨੋ ਹੁਣ ਵੀ ਹੈ ਨਾ ਸਾਨੂੰ ਮੰਮਾ ਡੈਡੀ ਸਾਨੂੰ ਸਿਖਾਉਂਦੇ ਆ, ਮੰਨੋ ਹੁਣ ਕੋਈ ਰਿਸ਼ਤੇਦਾਰ ਹੋ ਗਿਆ, ਮੰਮਾ ਡੈਡੀ ਘਰੇ ਹੈ ਨਹੀਂ, ਤਾਂ ਜੀ ਅਸੀਂ ਉਹ ਰਿਸ਼ਤੇਦਾਰਾਂ ਦਾ ਢਿੱਡ ਭਰ ਸਕਦੇ ਜੀ, ਉਹਨਾਂ ਨੂੰ ਖਵਾ ਪਿਆ ਸਕਦੇ ਹਾਂ। ਅਤੇ ਜੀ ਸਾਨੂੰ ਇਹ ਕੰਮ ਨਾ ਆਉਂਦੇ ਹੋਣਗੇ ਜੀ, ਅਸੀਂ ਉਹਨਾਂ ਨੂੰ ਐਂ ਭੁੱਖੇ ਤੋਰ ਦਾਂਗੇ ਜੀ।
ਹੂੰ। ਬਿਲਕੁਲ, ਇਹ ਤਾਂ ਹੈ। ਫਿਰ ਤੁਸੀਂ ਉਹਨਾਂ ਦੇ ਸਹਾਰੇ ਰਹੋਗੇ ਕਿ ਉਹ ਸਾਨੂੰ ਖਵਾ ਕੇ ਚੱਲ ਜਾਣ, ਹਨਾ?
ਹਾਂਜੀ।
ਇਹ ਹੋਏਗਾ। ਫਿਰ ਤਾਂ ਮੰਮੀ ਨਾਨਕੇ ਜਾ ਆਉਂਦੇ ਹੋਣੇ ਕਿ ਬੇਫਿਕਰ ਹੋ ਕੇ ਮੇਰੀ ਕੁੜੀਆਂ ਹੈਗੀਆਂ ਨੇ ਪਿੱਛੇ ਸਾਂਭਣ ਨੂੰ, ਹਨਾ?
ਹਾਂਜੀ। ਹਾਂਜੀ।
ਅੱਛਾ, ਤੁਸੀਂ ਵੀ ਕਰਦੇ ਹੋ, ਦੀਦੀ ਦੀ ਹੈਲਪ ਕਰਦੇ ਹੋ?
ਹਾਂਜੀ। ਹਾਂਜੀ।
ਆਪਸ 'ਚ ਲੜਦੇ ਹੋ?
ਹਾਂਜੀ, ਕਦੇ ਕਦੇ ਹੋ ਜਾਂਦੀ ਹੈ ਲੜਾਈ, ਪਰ ਹੁਣ ਪਿਆਰ ਬਹੁਤ ਹੈ ਜੀ ਸਾਡੇ ਦੋਹਾਂ 'ਚ।
ਹਾਂ, ਕੌਣ ਮਨਾਉਂਦਾ ਫਿਰ ਇੱਕ ਦੂਜੇ ਨੂੰ?
ਜੀ ਦੋਹੇ ਰਿਹਾ ਤਾਂ ਦੇਖੋ ਸਾਥ ਦੋਹਾਂ ਤੋਂ ਨਹੀਂ ਆਉਂਦਾ ਇੱਕ ਦੂਜੇ ਬਿਨਾਂ।
ਅੱਛਾ ਅੱਛਾ ਮਹਿਕ, ਤੁਸੀਂ ਜਿੱਦਾਂ ਬੋਲਦੇ ਹੁੰਦੇ ਹੋ ਰੀਲ 'ਚ, ਹਨਾ, ਉਹ ਬੋਲ ਕੇ ਸੁਣਾ ਦਿਓ ਫਿਰ। ਅੱਜ ਕੀ ਕਹੋਗੇ ਆਪਣੇ ਦਰਸ਼ਕਾਂ ਨੂੰ, ਕੀ ਦਿਖਾਣਾ ਅੱਜ, ਕੀ ਕੁਛ ਹੋਇਆ ਉਹੀ ਦੱਸਦੇ ਹੁੰਦੇ ਨਾ, ਅੱਜ ਅਸੀਂ ਇਹ ਕੀਤਾ, ਅੱਜ ਅਸੀਂ ਉਹ ਕੀਤਾ, ਤੇ ਅੱਜ ਹੁਣ ਤੱਕ ਜਿੰਨਾ ਹੋਇਆ ਉਹ ਬੋਲ ਕੇ ਦਿਖਾ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਸਾਨੂੰ ਇਹ ਦੀਦੀ ਮਿਲਣ ਆਈ ਆ ਜੀ, ਜੀ ਲੁਧਿਆਣੇ ਤੋਂ ਜੀ। ਅਤੇ ਜੀ ਹੈ ਨਾ ਜੀ, ਇਹ ਦੀਦੀ ਬਹੁਤ ਸੁੰਦਰ ਆ ਜੀ। ਅਤੇ ਹੈ ਨਾ ਜੀ, ਇਹਨਾਂ ਵਾਸਤੇ ਅਸੀਂ ਮਟਰ ਪਨੀਰ ਬਣਾਇਆ ਸੀਗਾ ਅਤੇ ਜੀ ਇਹ ਜੀ ਖਾਣਗੇ ਵੀ ਜੀ। ਅਤੇ ਜੀ ਹੈ ਨਾ ਜੀ, ਪਹਿਲਾਂ ਤਾਂ ਜੀ ਇਹਨਾਂ ਨੂੰ ਪਾਣੀ ਫੜਾਇਆ ਜੀ ਜਦੋਂ ਜੀ ਆਏ, ਬਾਅਦ 'ਚ ਜੀ ਜੂਸ ਫੜਾਇਆ ਜੀ। ਧੰਨਵਾਦ
ਤੁਸੀਂ ਕੀ ਬੋਲੋਗੇ?
ਅਸੀਂ ਕਹਿਣਾ ਚਾਹਾਂਗੇ ਵੀ ਸਾਡੇ ਕੋਲ ਦੀਦੀ ਇੰਟਰਵਿਊ ਲੈਣ ਆਈ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਅਤੇ ਦੀਦੀ ਜੀ ਵੀ ਸਾਨੂੰ ਮਿਲਣ ਆਈ ਹੈ, ਇੰਨੀ ਦੂਰੋਂ ਆਈ ਹੈਗੀ, ਦੀਦੀ ਜੀ ਨੂੰ ਦਿਲੋਂ ਧੰਨਵਾਦ।
ਨਹੀਂ ਨਹੀਂ ਨਹੀਂ, ਆਣਾ ਹੀ ਸੀ, ਤੁਹਾਡਾ ਪਿਆਰ ਲੈ ਕੇ ਆਏ, ਇੰਨੇ ਪਿਆਰੇ ਹੋ ਤੁਸੀਂ। ਅੱਛਾ, ਮੈਨੂੰ ਇਹ ਦੱਸੋ, ਮੰਮਾ ਕਿਉਂ ਨਹੀਂ ਆਉਂਦੇ ਤੁਹਾਡੇ ਵੀਡੀਓ 'ਚ?
ਜੀ ਉਹ ਸੰਗਦੇ ਹੈਗੇ ਜੀ ਉਹ।
ਸੰਗ ਲੱਗਦੀ ਹੈ। ਤੁਸੀਂ ਕਹਿੰਦੇ ਹੁੰਦੇ ਮੰਮਾ ਆ ਜਾਇਆ ਕਰੋ?
ਹਾਂਜੀ, ਕਹਿੰਦੇ ਹੁੰਦੇ ਹੈਗੇ, ਮੰਮਾ ਕਹਿੰਦੇ ਹੁੰਦੀ ਮੈਨੂੰ ਸੰਗ ਲੱਗਦੀ ਹੈ, ਮੈਂ ਨਹੀਂ ਆਉਂਦੀ।
ਇਹ ਇਹ ਸਾਰੀ ਚੀਜ਼ ਸਿਖਾਉਂਦਾ ਹੀ ਕੌਣ ਆ ਕਿ ਅੱਜ ਇਹ ਬੋਲਣਾ ਸਿਰਫ?
ਮੰਮਾ ਪਾਪਾ ਜੀ।
ਮੰਮਾ ਪਾਪਾ ਪਾਪਾ ਮਨਾ ਨਹੀਂ ਕਰਦੇ?
ਨਾ ਜੀ।
ਪਾਪਾ ਗੁੱਸਾ ਤਾਂ ਨਹੀਂ ਕਰਦੇ ਕਿ ਨਹੀਂ ਨਹੀਂ ਆਹ ਕਿਹੜੇ ਕੰਮੀ ਪਏ ਹੋ, ਨਹੀਂ ਕਰਨਾ ਇਹ?
ਨਾ ਜੀ, ਮੇਰੇ ਪਾਪਾ ਨੂੰ ਪਤਾ ਵੀ ਅਸੀਂ ਕਾਮਯਾਬ ਹੋਵਾਂਗੇ, ਹਾਲੇ ਪਾਪਾ ਦਾ ਨਾਮ ਰੋਸ਼ਨ ਕਰਾਂਗੇ ਅੱਗੇ ਜਾ ਕੇ।
ਹੂੰ। ਅੱਛਾ, ਜਦੋਂ ਮੰਮਾ ਨੇ ਦੇਖਿਆ ਕਿ ਇਹ ਵੀਡੀਓ ਤਾਂ ਬੜੀ ਚੜ੍ਹ ਗਈ ਤੇ ਹੁਣ ਫੋਲੋਅਰਸ ਵੀ ਹੋਣ ਲੱਗ ਗਏ, ਤਾਂ ਫਿਰ ਉਹਨਾਂ ਨੇ ਕੀ ਕਿਹਾ?
ਵੀ ਵੀਡੀਓ ਹੋਰ ਪਾ ਦਿਆ ਕਰੋ, ਤੁਸੀਂ ਕਾਮਯਾਬ ਹੋ ਜੂਗੀਆਂ ਇੱਦਾਂ।
ਹੂੰ। ਅੱਛਾ, ਫੋਨ ਹੈਗਾ, ਕੌਣ ਬਣਾਉਂਦਾ ਵੀਡੀਓ, ਕਿੱਦਾਂ ਕਿੱਦਾਂ ਬਣਾਉਂਦੇ ਹੋ ਤੁਸੀਂ ਸਾਰੇ?
ਵੀ ਮੰਮੀ ਬਣਾਉਂਦੀ ਹੈ ਵੀਡੀਓ, ਵੀ ਪਹਿਲੀ ਵਾਰ 'ਚ ਵੀ ਨਹੀਂ ਬਣਦੀ, ਕਈ ਕਈ ਵਾਰ ਬਣ ਵੀ ਨਹੀਂ ਬਣਦੀ ਵੀ ਨਹੀਂ ਗੀ, ਫਿਰ ਮਸਾਂ ਬਣਾਉਣੀ ਪੈਂਦੀ ਹੈ।
ਅੱਛਾ, ਡਾਂਟ ਵੀ ਪੈਂਦੀ ਹੈ?
ਹਾਂਜੀ।
ਡਾਂਟ ਵੀ ਪੈਂਦੀ ਹੈ ਕਿ ਕਿਵੇਂ ਬੋਲ ਰਹੇ ਹੋ?
ਜੀ। ਮਾੜੀ ਮੋਟੀ।
ਅੱਛਾ, ਪੜ੍ਹਾਈ 'ਚ ਕਿਵੇਂ ਹੋ ਤੁਸੀਂ?
ਜੀ ਬਹੁਤ ਵਧੀਆ ਜੀ, ਸਾਡੇ ਹਰਪ੍ਰੀਤ ਸਰ ਜੀ ਸਾਨੂੰ ਬਹੁਤ ਪਿਆਰ ਦਿੰਦੇ ਆ। ਇੱਕ ਵਾਰੀ ਜੀ ਮੈਂ ਸਾਡੇ ਬਣਬੀਰ ਮੈਡਮਾਂ ਨੇ ਵੀ ਆਖਤਾ ਸੀ ਵੀ ਤੁਸੀਂ ਵੀਡੀਓ ਬਹੁਤ ਵਧੀਆ ਪਾਉਂਦੇ ਹੋ, ਵੀ ਤੁਸੀਂ ਵੀ ਹੈ ਨਾ ਮਤਲਬ ਹੁਣ ਗੁਰੂ ਗੋਬਿੰਦ ਜੀ ਦਾ ਜਨਮ ਦਿਨ ਆ ਜਾਂ ਗੁਰੂ ਨਾਨਕ ਦੇਵ ਜੀ ਦਾ, ਮੈਥੋਂ ਪੁੱਛ ਲਿਆ ਕਰੋ, ਫਿਰ ਤੁਸੀਂ ਉਹ ਵੀਡੀਓ ਵਿੱਚ ਪਾ ਦਿਆ ਕਰੋ।
ਹੂੰ, ਬਿਲਕੁਲ। ਅੱਛਾ, ਪਾਠ ਵੀ ਕਰਦੇ ਹੋ?
ਹਾਂਜੀ।
ਇਹ ਕਰਦੀ।
ਤੁਸੀਂ ਵੀ ਕੀ ਸੁਣਾਓਗੇ?
ਹਾਂਜੀ।
ਪਾਠ ਸੁਣਾਓਗੇ ਸਾਨੂੰ ਕਰਕੇ?
ਹਾਂਜੀ।
ਸਾਰਿਆਂ ਨੇ ਕਹਿਣਾ ਕਿ ਅਸੀਂ ਪਾਠ ਸੁਣਦੇ ਹਾਂ। ਹਾਂ, ਦੁਪੱਟਾ ਸਿਰ ਤੋਂ ਲੈ ਲਓ।
ਵਾਹਿਗੁਰੂ ਸਤਿਨਾਮ ਵਾਹਿਗੁਰੂ। ਰਹਿਰਾਸ ਸਾਹਿਬ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੂ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰਿਆ। ਤੂੰ ਸੱਚਾ ਸਾਹਿਬ ਸਿਫਤਿ ਸੁਆਲਿਆ, ਜਿਨ ਕੀਤੀ ਕੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਝ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਦਰ ਤੇਰਾ ਕੇਹਾ ਸੋ ਕਰ ਕੇਹਾ, ਜਿਤਵੈ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣਹਾਰੇ। ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕੇਤੇ ਤੇਰੇ ਗਾਵਣਹਾਰੇ। ਗਾਵਣ ਤੁਧਨੋ ਪਵਨ ਪਾਣੀ ਵੈਸੰਤਰ, ਗਾਵਣ ਤੁਧਨੋ ਸਾਧ ਵਿਚਾਰੇ। ਗਾਵਣ ਤੁਧਨੋ ਜਤੀ ਸਤੀ ਸੰਤੋਖੀ, ਗਾਵਣ ਤੁਧਨੋ ਵੀਰ ਕਰਾਰੇ। ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਣ ਤੁਧਨੋ ਜੋਧ ਮਹਾਵਰ ਸੂਰਾ, ਗਾਵਣ ਤੁਧਨੋ ਖਾਣੀ ਚਾਰੇ। ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਤਾਰੇ। ਸਾਈ ਤੁਧਨੋ ਗਾਵਣ ਜੋ ਤਿਤ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤਨ ਆਵਨ। ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਦਾ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਪਾਤੀ ਭਾਕੀ ਕਰ ਕਰ, ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜੋ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਪਾਤਸ਼ਾਹ ਸਾਹਿਬ, ਨਾਨਕ ਰਜਾਈ। ਆਸਾ ਮਹਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡਿਠਾ ਹੋਏ। ਕੀਮਤ ਪਾਰ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਠ ਕਿਹਨੇ ਸਿਖਾਇਆ ਤੁਹਾਨੂੰ?
ਜੀ ਬਾਬਾ ਜੀ ਨੇ।
ਬਾਬਾ ਜੀ ਨੇ?
ਹਾਂਜੀ।
ਕਿਹੜੇ ਬਾਬਾ ਜੀ ਨੇ?
ਜੀ ਉਹਨਾਂ ਦਾ ਨਾਮ ਜੀ ਮਹਿੰਦਰ ਸਿੰਘ ਆ।
ਅੱਛਾ, ਗੁਰਦੁਆਰਾ ਸਾਹਿਬ ਜਾਂਦੇ ਹੋ?
ਹਾਂਜੀ।
ਅੱਛਾ, ਅਮ, ਬੱਚਿਆਂ ਨੂੰ ਗਾਣੇ ਆਉਂਦੇ ਹੁੰਦੇ ਆ ਕਿ ਅਸੀਂ ਗਾਣਾ ਗਾਣਾ ਅਸੀਂ ਜਾਂ ਕੁਛ ਵੀ ਹੋਰ ਤਿਆਰ ਕਰਨਾ, ਪਰ ਤੁਸੀਂ ਪਾਠ ਸੁਣਦੇ ਹੋ ਅਤੇ ਪਾਠ ਤੁਸੀਂ ਸਿੱਖਿਆ ਵੀ ਕਿ ਮੈਂ ਆਹ ਕਰਨਾ, ਯਾਦ ਹੈ ਤੁਹਾਨੂੰ? ਦੇਖੋ ਮੂੰਹ ਜ਼ਬਾਨੀ ਸਾਰਾ ਪਾਠ ਹੈ ਨਾ, ਇਹ ਕਿੱਦਾਂ?
ਜੀ ਸਾਨੂੰ ਜੀ ਬਾਬਾ ਜੀ ਨੇ ਵੀ ਹੈ ਨਾ ਜੀ ਪਹਿਲਾਂ ਪਹਿਲਾਂ ਜਦੋਂ ਵੀ ਅਸੀਂ ਜਾਣ ਲੱਗੇ ਸੀ, ਪਹਿਲਾਂ ਤਾਂ ਜੀ ਬਾਬਾ ਜੀ ਸਾਨੂੰ ਜੀ ਮਤਲਬ ਜੀ ਗੁਟਕਾ ਦਿੰਦੇ ਹੁੰਦੇ ਸੀ, ਪੜ੍ਹ ਲਓ। ਬਾਅਦ 'ਚ ਸਾਨੂੰ ਹੌਲੀ ਹੌਲੀ ਜੀ ਬਾਬਾ ਜੀ ਪੋਥੀ ਦੇ ਜੀ ਪੋਥੀ ਪੜ੍ਹਨ ਲੱਗ ਗਏ ਸੀ।
ਹੂੰ ਹੂੰ ਤੁਹਾਡੇ ਅ, ਜਿੱਦਾਂ ਤੁਸੀਂ ਹੋ, ਉੱਦਾਂ ਪਿੰਡ 'ਚ ਹੋਰ ਵੀ ਹੈਗੇ ਆ ਕਿ ਘਰ ਦਾ ਕੰਮ ਕਰਦੇ ਆ ਜਿਹੜੇ ਸਾਰੇ ਅਤੇ ਇੱਦਾਂ ਹੀ ਕਹਿਣਾ ਮੰਨਦੇ ਹੋਣ, ਇੱਦਾਂ ਹੀ ਸਭ ਕੁਛ ਕਰਦੇ ਹੋਣ?
ਹਾਂਜੀ, ਹੈਗੇ ਬਹੁਤ।
ਹੂੰ ਤੁਹਾਡੇ ਫਰੈਂਡਸ ਕੌਣ ਨੇ?
ਜੀ ਮੇਰੀ ਫਰੈਂਡ ਜਸਮੀਤ ਅਤੇ ਮਨਵੀਰ।
ਅੱਛਾ, ਖੇਡਦੇ ਹੁੰਦੇ ਹੋ ਫਿਰ? ਟਾਈਮ ਲੱਗਦਾ?
ਹਾਂਜੀ ਸਕੂਲ।
ਅੱਛਾ, ਦਿ- ਦਿਨ ਦੀ ਰੂਟੀਨ ਜੇ ਮੈਂ ਪੁੱਛਾਂ, ਉਹ ਤੁਹਾਡੀ ਕੀ ਹੈ ਪੂਰੇ ਦਿਨ ਦੀ?
ਮਤਲਬ ਪਹਿਲਾਂ ਤਾਂ ਜੀ
ਕੀ ਕੀ ਕਰਦੇ ਹੋ, ਕਿੰਨੇ ਵਜੇ ਉੱਠਦੇ ਹੋ, ਫਿਰ ਕਿੱਦਾਂ ਜਾਂਦੇ ਹੋ?
ਛੇ ਵਜੇ ਤੇ ਉੱਠਦੇ ਹਾਂ, ਉਸ ਤੋਂ ਬਾਅਦ ਜੀ ਸਕੂਲ ਜਾਂਦੇ ਆਂਗੇ ਹੈ ਨਾ, ਅਤੇ ਸਾਢੇ ਅੱਠ ਵਜੇ ਸਕੂਲ ਲੱਗਦਾ, ਸਕੂਲ ਚਲੇ ਜਾਂਦੇ ਹਾਂ, ਫਿਰ ਸਾਢੇ ਤਿੰਨ ਵਜੇ ਆਉਂਦੇ ਹਾਂ, ਜਾਂ ਮਤਲਬ ਹੁਣ ਤਾਂ ਸਾਢੇ ਅੱਠ ਵਜੇ ਲੱਗਣ ਲੱਗ ਗਿਆ, ਸਾਢੇ ਦੋ ਵਜੇ ਆਉਂਦੇ ਹਾਂ ਹੈ ਨਾ।
ਹੂੰ
ਅਤੇ ਉਸ ਤੋਂ ਬਾਅਦ ਆ ਕੇ ਅਸੀਂ ਨਹਾਉਂਦੇ ਧੋਂਦੇ ਆਂਗੇ ਹੈ ਨਾ, ਅਤੇ ਉਸ ਤੋਂ ਬਾਅਦ ਪਹਿਲਾਂ ਅਸੀਂ ਵੀਡੀਓਸ ਬਣਾਉਂਦੇ ਹਾਂ, ਅਤੇ ਫਿਰ ਅਸੀਂ ਮੰਮਾ ਅੱਧਾ ਘੰਟਾ ਖੇਡਣ ਨੂੰ ਦੇ ਦਿੰਦੀ ਆ, ਫਿਰ ਉਸ ਤੋਂ ਬਾਅਦ ਅਸੀਂ ਮੰਮੀ ਨਾਲ ਹੈਲਪ ਕਰਾਉਂਦੇ ਆਂਗੇ ਕੰਮ 'ਚ, ਇਹ ਗੁਰਦੁਆਰੇ ਚਲੀ ਜਾਂਦੀ ਆ।
ਹੂੰ ਅੱਛਾ, ਰਾਤ ਦਾ ਖਾਣਾ ਹੀ ਬਣਾਉਂਦੇ ਹੋ ਜਾਂ ਦਿਨੇ ਵੀ?
ਨਾ ਜੀ, ਤੜਕੇ ਮੈਂ ਸਕੂਲ ਜਾਂਦੀ ਰੋਟੀਆਂ ਲਾ ਜਾਂਦੀ ਹਾਂ, ਬਾਕੀ ਮੰਮਾ ਕਰ ਲੈਂਦੇ ਆ। ਅੱਛਾ, ਅਤੇ ਆਥਣੇ ਆ ਕੇ ਮੈਂ ਕਰਵਾ ਦਿੰਦੀ ਹਾਂ ਮੰਮੀ ਨਾਲ।
ਹੂੰ ਅੱਛਾ, ਤੁਸੀਂ ਸਕੂਲ ਜਾਣ ਤੋਂ ਪਹਿਲਾਂ ਵੀ ਰੋਟੀ ਬਣਾ ਕੇ ਜਾਂਦੇ ਹੋ?
ਹਾਂਜੀ।
ਵਾਓ, ਮੰਮੀ ਤਾਂ ਲੱਕੀ ਆ ਹਨਾ, ਇਹੋ ਜਿਹੀਆਂ ਕੁੜੀਆਂ ਮਿਲੀਆਂ ਮੰਮੀ ਪਾਪਾ ਨੂੰ ਹਨਾ।
ਹਾਂਜੀ।
ਸੁਪਨਾ ਕੀ ਹੈ ਤੁਹਾਡਾ, ਕੀ ਕੁਛ ਕਰਨਾ ਹੈ, ਕਿਵੇਂ ਦਾ ਘਰ ਬਣਾਉਣਾ ਹੈ? ਕੀ ਇੱਕ ਕੁੜੀ ਦੇ ਸੁਪਨੇ ਹੁੰਦੇ ਨਾ, ਮੈਂ ਆਹ ਕਰਨਾ, ਮੰਮੀ ਪਾਪਾ ਨੂੰ ਇੱਥੇ ਤੱਕ ਲੈ ਕੇ ਜਾਣਾ, ਕੀ ਸੁਪਨੇ ਨੇ ਤੁਹਾਡੇ?
ਮਤਲਬ ਜੀ ਹੁਣ ਤਾਂ ਅਸੀਂ ਪੜ੍ਹਾਈ ਕਰਦੇ ਪਏ ਹਾਂ, ਬਾਕੀ ਸਿਰੇ ਰੱਬ 'ਤੇ ਡੋਰਾਂ, ਮਤਲਬ ਜਿਹੜਾ ਵੀ ਕਰਮਾਂ 'ਚ ਲਿਖਿਆ ਹੋਊਗਾ ਮਿਲ ਕੇ ਹੀ ਰਹਿਣਾ।
ਫਿਰ ਵੀ ਸੋਚਿਆ ਹੋਊਗਾ ਕਿ ਆਹ ਆਹ ਅਚੀਵ ਕਰਨਾ।
ਮੈਂ ਪੁਲਿਸ ਵਾਲੀ ਬਣਨਾ, ਮੇਰਾ ਸੁਪਨਾ, ਅਤੇ ਮੰਮਾ ਡੈਡੀ ਦਾ ਨਾਂ ਰੌਸ਼ਨ ਕਰਨਾ।
ਤੁਸੀਂ?
ਜੀ ਡਾਕਟਰ।
ਡਾਕਟਰ ਬਣਨਾ, ਡਾਕਟਰ ਬਣ ਕੇ ਕੀ ਕਰੋਗੇ? ਫਿਰ ਰੋਟੀ ਕੌਣ ਬਣਾਊਗਾ, ਰੀਲ ਕੌਣ ਬਣਾਊਗਾ?
ਜੀ।
ਫਿਰ ਤੁਸੀਂ ਕੀ ਦਿਖਾਓਗੇ ਕਿ ਅੱਜ ਅਸੀਂ ਇਹਦਾ ਆਪਰੇਸ਼ਨ ਕੀਤਾ, ਅੱਜ ਇਹ ਕੀਤਾ?
ਨਹੀਂ ਜੀ।
ਫਿਰ ਦੱਸੋ।
ਜੀ ਅਸੀਂ ਜੀ ਵੀਡੀਓ ਬਣਾਇਆ ਕਰਾਂਗੇ ਜੀ ਜਦੋਂ ਹੀ ਹਾਂ, ਹੁਣ ਤਾਂ ਜੀ ਅਸੀਂ ਪੜ੍ਹਾਈ ਕਰੀ ਜਾਂਦੇ ਹਾਂ, ਜਦੋਂ ਹੀ ਵੱਡੇ ਹੋ ਗਏ ਜੀ ਉਦੋਂ।
ਵੀਡੀਓ ਬਣਾ ਉਦੋਂ ਬਣਾਉਣੀ ਹੈ ਹਨਾ। ਅੱਛਾ, ਫਿਰ ਅ, ਜੋ ਅੱਜ ਤੱਕ ਮੰਮਾ ਪਾਪਾ ਨੂੰ ਕਦੇ ਨਹੀਂ ਕਿਹਾ, ਕੀ ਕਹੋਗੇ ਅੱਜ ਵੀਡੀਓ 'ਚ?
ਅਸੀਂ ਵਾਲੇ ਮੰਮਾ ਡੈਡੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਦਿਲੋਂ ਸਲੂਟ ਆ ਮੰਮਾ ਡੈਡੀ ਨੂੰ ਵੀ ਜਿਨ੍ਹਾਂ ਨੇ ਸਾਨੂੰ ਇੰਨੇ ਚੰਗੇ ਕੰਮ ਸਿਖਾਏ ਅਤੇ ਇੰਨੀ ਵਧੀਆ ਮਤਲਬ ਸਾਨੂੰ ਪੜ੍ਹਾਈ ਵਗੈਰਾ ਕਰਾਈ ਅਤੇ ਨਾਲੇ ਚੰਗੇ ਰਾਸਤੇ ਵਿੱਚ ਪਾਇਆ।
ਹੂੰ
ਮੈਂ ਵਾਲੇ ਮੰਮਾ ਡੈਡੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ।
ਤੁਸੀਂ Mehak?
ਨਾਲੇ ਵੀ ਸਾਡੇ ਡੈਡੀ ਨੇ ਸਾਨੂੰ ਰੋਕਿਆ ਨਹੀਂ ਵੀ ਵੀਡੀਓ ਨਾ ਪਾਓ, ਵੀ ਤੁਸੀਂ ਤਰੱਕੀ ਕਰ ਸਕਦੇ ਹੋ।
ਹੂੰ
ਸਾਡੀ ਮੰਮਾ ਨੇ ਆਖਿਆ ਵੀ ਤੁਸੀਂ ਵੀ ਪਾਈ ਜਾਓ, ਵੀ ਕਿਤੇ ਕਿਤੇ ਤਾਂ ਤੁਹਾਡੇ ਮਿਹਨਤ ਦਾ ਫਲ ਮਿਲੂ।
ਹੂੰ। ਪਹਿਲਾਂ ਇੰਟਰਵਿਊ ਹੋਈ ਕੋਈ?
ਹਾਂਜੀ।
ਨਹੀਂ ਹੋਈ? ਫੋਨ ਆਇਆ ਕੋਈ, ਮੈਸੇਜ ਆਇਆ ਇੱਦਾਂ ਇੰਟਰਵਿਊ ਲਈ?
ਹਾਂਜੀ।
ਨਹੀਂ ਆਇਆ? ਇੱਥੇ ਲੋਕਲ ਕੋਈ ਵੀ ਨਹੀਂ ਆਇਆ ਤੁਹਾਡੇ ਕੋਲ ਇੰਟਰਵਿਊ ਕਰਨ?
ਹਾਂਜੀ।
ਅੱਛਾ, ਚਲੋ ਬਹੁਤ ਅੱਛਾ ਹੋਏਗਾ, ਮੈਨੂੰ ਉਮੀਦ ਹੈ ਤੁਹਾਨੂੰ ਬਹੁਤ ਸਾਰਾ ਪਿਆਰ ਮਿਲ ਰਿਹਾ ਹੋਏਗਾ, ਬੜੇ ਜਾਣੇ ਸੁਣ ਰਹੇ ਹੋਣਗੇ। ਅਤੇ ਚੰਗਾ ਲੱਗਦਾ ਜਦੋਂ ਤੁਸੀਂ ਬਾਜ਼ਾਰ ਜਾਂਦੇ ਹੋ, ਤੁਹਾਨੂੰ ਕੋਈ ਪਛਾਣਦਾ ਕਿ ਅੱਛਾ ਤੁਹਾਡੀ ਅਸੀਂ ਵੀਡੀਓ ਦੇਖੀ ਸੀਗੀ?
ਹਾਂਜੀ, ਇੱਕ ਦਿਨ ਮੈਂ ਗਈ ਸੀਗੀ, ਮੋੜ ਗਈ ਸੀਗੀ ਮੇਰੇ ਮੰਮਾ ਨਾਲ, ਅਤੇ ਉੱਥੇ ਮੈਨੂੰ ਦੋ ਜਾਣਿਆਂ ਨੇ ਪਛਾਣ ਲਿਆ ਕਿ ਇਹ ਕੁੜੀ ਹੈਗੀ ਜਿਹੜੀ ਵੀਡੀਓ ਪਾਉਂਦੀ ਹੁੰਦੀ ਹੈਗੀ।
ਹੂੰ, ਕੀ ਕਹਿੰਦੇ?
ਕਹਿੰਦੇ ਵੀ ਤੂੰ ਉਹੀ ਕੁੜੀ ਹੈ ਨਾ ਮਤਲਬ ਜਿਹੜੀ ਵੀਡੀਓ ਪਾਉਂਦੀ ਹੁੰਦੀ ਹੈਗੀ।
ਹੂੰ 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 ਤੁਹਾਨੂੰ?
ਜੀ ਅਸੀਂ ਜੀ ਮੋੜ ਗਏ ਸੀ ਕੱਲ੍ਹ, ਅਤੇ ਜੀ ਉੱਥੇ ਵੀ ਇੱਕ ਕੁੜੀ ਨੇ ਆਪਣੀ ਮੰਮੀ ਨੂੰ ਆਖਿਆ ਵੀ ਇਹ ਵੀਡੀਓ ਕਿਉਂ ਪਾਉਂਦੀ ਹੈ ਕੁੜੀ।
ਫੇਮਸ ਹੋ ਗਏ ਤੁਸੀਂ ਤਾਂ ਫਿਰ ਹਨਾ, ਮਜ਼ਾ ਆਉਂਦਾ ਤੁਹਾਨੂੰ ਇਹ ਦੇਖ ਕੇ?
ਅੱਛਾ, ਮੈਨੂੰ ਇਹ ਦੱਸੋ ਕਿ ਹੋਰ ਤੁਹਾਡੇ ਕੀ ਸ਼ੌਂਕ ਆ, ਕੀ ਖਾਣਾ ਪਸੰਦ ਹੈ, ਖਾਣੇ 'ਚ ਕੀ ਪਸੰਦ ਹੈ? ਤੇ ਇੱਦਾਂ ਹੁੰਦਾ ਕਿ ਘਰ ਦਾ ਖਾਣਾ ਹੀ ਖਾਣਾ, ਬਾਹਰਲਾ ਨਹੀਂ ਖਾਣਾ, ਕੁਛ ਇੱਦਾਂ ਹੁੰਦਾ?
ਜੀ ਸਾਨੂੰ ਜੀ ਘਰ ਦਾ ਖਾਣਾ ਵਧੀਆ ਲੱਗਦਾ।
ਹਾਂਜੀ, ਮਤਲਬ ਕਦੇ ਕਦੇ ਹੋ ਜਾਂਦੇ ਵੀ ਕਦੇ ਕਦੇ ਖਾ ਲੈਂਦੇ ਹਾਂ, ਊਂ ਘਰ ਦਾ ਖਾਣਾ ਹੀ ਮਤਲਬ ਸਿਹਤ ਲਈ ਵਧੀਆ ਹੁੰਦਾ।
ਬਾਹਰ ਨੂੰ। ਤੁਹਾਡਾ ਬਰਥਡੇ ਕਦ ਆਉਂਦਾ?
ਮੇਰਾ ਬਰਥਡੇ ਆਉਂਦਾ ਗਾ ਬਾਈ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਬਾਰਾਂ।
ਫਿਰ ਤਾਂ ਆਉਣ ਵਾਲਾ, ਫਿਰ ਅਸੀਂ ਆਵਾਂਗੇ ਪਾਰਟੀ 'ਤੇ, ਹੈ ਨਾ?
ਹਾਂਜੀ, ਜ਼ਰੂਰ ਆਇਓ।
ਤੁਸੀਂ, ਤੁਹਾਡਾ ਬਰਥਡੇ?
ਸਾਡੇ ਛੇ ਅਕਤੂਬਰ ਦੋ ਹਜ਼ਾਰ ਪੰਦਰਾਂ 'ਚ ਜੀ।
ਅੱਛਾ, ਹੋਈ ਸੀ ਦੋ ਹਜ਼ਾਰ ਪੰਦਰਾਂ 'ਚ, ਹੈ ਨਾ?
ਹਾਂਜੀ।
ਠੀਕ ਹੈ। ਫਿਰ ਬਰਥਡੇ ਕੇਕ ਕਿਵੇਂ ਮਨਾਉਂਦੇ ਹੋ ਆਪਣਾ ਬਰਥਡੇ?
ਜੀ ਬਹੁਤ ਵਧੀਆ।
ਕਿਵੇਂ?
ਜੀ ਬਹੁਤ ਧੂਮਧਾਮ ਨਾਲ ਜੀ।
ਕੀ ਕੁਛ ਕਰਦੇ ਹੁੰਦੇ? ਕੇਕ ਕੱਟ ਕਰਦੇ ਹੋ, ਫਰੈਂਡਸ ਨੂੰ ਬੁਲਾਉਂਦੇ ਹੋ,
ਹਾਂਜੀ।
ਹਾਂਜੀ।
ਕੀ ਕੀ ਖਵਾਉਂਦੇ ਹੋ ਫਿਰ?
ਜੀ ਕੇਕ ਜੀ, ਟੋਫੀਆਂ ਜੀ ਅਤੇ ਬਨਾਨਾ।
ਕੇਕ, ਪੇਸਟੀਆਂ ਅਤੇ ਹੋਰ ਵੀ ਵਾਧੂ ਕੁਛ। ਪਹਿਲਾਂ ਸਕੂਲ ਵਿੱਚ ਟੋਫੀਆਂ ਵੰਡ ਕੇ ਆਉਂਦੇ ਆਂਗੇ, ਸਾਰੇ ਸਾਨੂੰ ਬਹੁਤ ਵਧਾਈਆਂ ਦਿੰਦੇ ਆ ਜੀ ਹੈਪੀ ਬਰਥਡੇ ਦੀਆਂ।
ਤੁਹਾਨੂੰ ਕਦੇ ਇੱਦਾਂ ਤਾਂ ਨਹੀਂ ਮਹਿਸੂਸ ਹੋਇਆ ਕਿ ਅ, ਅਸੀਂ ਵਾਂਝੇ ਰਹਿ ਰਹੇ ਹਾਂ, ਸਾਡੇ ਕੋਲ ਜਿੱਦਾਂ ਬਰਥਡੇ ਕਿ ਵਧੀਆ ਘਰ ਪਰਿਵਾਰ ਸਭ, ਮਤਲਬ ਕਈ ਲੋਕ ਆਉਂਦੇ ਵੀ ਹੋਣਗੇ ਕਿ ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਇੱਦਾਂ ਦਾ ਕੁਛ ਹੋਇਆ ਹੁਣ ਤੱਕ?
ਹਾਂਜੀ, ਬਹੁਤ ਜਣਿਆਂ ਨੇ ਹੈਲਪ ਕੀਤੀ ਹੈ ਜੀ ਅੱਜ ਤੱਕ।
ਅੱਛਾ, ਪਾਪਾ ਕੀ ਕੰਮ ਕਰਦੇ ਨੇ?
ਥਰਮਲ 'ਚ ਲੱਗਿਆ ਜੀ।
ਅੱਛਾ, ਪਾਪਾ ਜਦੋਂ ਰਿਸ਼ਤੇਦਾਰਾਂ ਕੋਲ ਜਾਂਦੇ ਨੇ ਬਾਕੀ, ਹੈ ਨਾ, ਫਿਰ ਉਹ ਵੀ ਕਹਿੰਦੇ ਹੋਣਗੇ ਕੁੜੀਆਂ ਬਹੁਤ ਸਿਆਣੀਆਂ ਨੇ, ਸਾਡੇ ਬੱਚੇ ਵੀ ਇੰਨਾ ਕੰਮ ਨਹੀਂ ਕਰਦੇ ਜਿੰਨਾ ਤੁਹਾਡੇ ਕਰਦੇ ਆ, ਇੱਦਾਂ ਹੁੰਦਾ?
ਹਾਂਜੀ।
ਤੁਹਾਡੇ ਕਰਕੇ ਬਾਕੀ ਬੱਚਿਆਂ ਨੂੰ ਡਾਂਟ ਪੈਂਦੀ ਹੋਣੀ, ਹੈ ਨਾ?
ਹਾਂਜੀ, ਕਮੈਂਟ ਬਹੁਤ ਆਉਂਦੇ ਆ ਵੀ ਤੁਸੀਂ ਸਾਡੀਆਂ ਕੁੜੀਆਂ ਨੂੰ ਕੁਟਵਾਓਗੇ, ਐਂ ਕਰੋਗੇ।
ਅੱਛਾ ਮਹਿਕ, ਹੁਣ ਜਿਹੜੇ ਦਰਸ਼ਕ ਤੁਹਾਨੂੰ ਦੇਖਦੇ ਆ, ਪਿਆਰ ਕਰਦੇ, ਉਹਨਾਂ ਨੂੰ ਕੁਛ ਕਹਿਣਾ?
ਜੀ ਹਾਂਜੀ, ਵੀ ਹੈ ਨਾ ਜੀ, ਇਹਨਾਂ ਦਾ ਹੀ ਧੰਨਵਾਦ ਵੀ ਸਾਨੂੰ ਬਹੁਤ ਪਿਆਰ ਦਿੱਤਾ ਅਤੇ ਵੀ ਸਾਨੂੰ ਮਤਲਬ ਹੌਲੀ ਹੌਲੀ ਵੀ ਸਾਡੀ ਵੀਡੀਓ ਚੜ੍ਹਾਈ ਅਤੇ ਬਾਅਦ 'ਚ ਵੀ ਇੰਟਰਵਿਊ ਆਈ।
ਹਾਂਜੀ।
ਤੁਸੀਂ ਇਹ ਵੀ ਬੋਲਦੇ ਹੁੰਦੇ ਹੋ ਕਿ ਸਾਡੀ ਸਾਡੇ YouTube channel 'ਤੇ ਵੀ ਸਬਸਕ੍ਰਾਈਬ ਕਰ ਦਿਓ, ਹੈ ਨਾ?
ਹਾਂਜੀ।
ਉਹ ਵੀ
ਹਾਂਜੀ।
ਹਾਂਜੀ।
ਬੋਲ ਦਿਓ।
ਜੀ ਸਾਡੇ YouTube 'ਤੇ ਵੀ ਬਸ ਸਬਸਕ੍ਰਾਈਬ ਕਰ ਦਿਓ। ਸਾਡੀ I D ਹੈਗੀ ਆ M E H A K A T H W A L, Mehak Athwal ਜੀ।
ਤੇ ਹਾਂਜੀ,
ਹਾਂਜੀ। ਇੰਸਟਾਗ੍ਰਾਮ ਵਾਲਿਆਂ ਜੀ ਸਾਨੂੰ ਮਤਲਬ ਜਿਹੜੇ ਭੈਣ ਭਰਾ ਸਾਨੂੰ ਬਹੁਤ ਪਿਆਰ ਦਿੱਤਾ ਜੀ, ਮੈਂ ਉਹਨਾਂ ਨੂੰ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਨੇ ਹੁਣ ਤੱਕ ਸਾਨੂੰ ਇੱਥੇ ਪਹੁੰਚਾ ਦਿੱਤਾ ਜੀ।
ਹੁਣ ਮਹਿਕ ਦੀ ਮਹਿਕ ਤੇ ਏਕਮ ਨੇ ਰੋਟੀ ਬਣਾਉਣੀ ਹੈ, ਹੈ ਨਾ?
ਹਾਂਜੀ।
ਹੁਣ ਅਸੀਂ ਦੇਖਾਂਗੇ ਕਿ ਇਹ ਸੱਚੀ ਰੋਟੀ ਬਣਾਉਂਦੇ ਆ ਜਾਂ ਸਿਰਫ ਦੋ ਮਿੰਟ ਲਈ, ਹੈ ਨਾ? ਕਈਆਂ ਨੂੰ ਪਤਾ ਹੀ ਨਹੀਂ ਹੋਣਾ, ਕਈ ਸੋਚਦੇ ਹੋਣੇ ਕਿ ਸ਼ਾਇਦ ਰੀਲ ਬਣਾਉਣ ਲਈ ਕਰਦੇ, ਪਰ ਅੱਜ ਅਸੀਂ ਤੁਹਾਨੂੰ ਇੱਕ ਲਾਈਵ ਪ੍ਰੂਫ ਦਿਖਾਵਾਂਗੇ ਕਿ ਨਹੀਂ, ਉਹ ਸੱਚਮੁੱਚ ਘਰ ਦਾ ਕੰਮ ਕਰਦੇ ਆ। ਫਿਰ ਜਦੋਂ ਤੁਹਾਡੇ ਹੱਥ ਦਾ ਖਾਣਾ ਖਾਂਦੇ ਆ, ਮੰਮੀ ਪਾਪਾ ਤਾਰੀਫ ਕਰਦੇ ਕਿ ਬੜਾ ਸਵਾਦ ਬਣਾਇਆ?
ਹਾਂਜੀ, ਜਦੋਂ ਮੈਂ ਰੋਟੀਆਂ ਬਣਾਉਂਦੀ, ਮੰਮਾ ਪਾਪਾ ਕਹਿੰਦੇ ਕਿੰਨੀਆਂ ਸੋਹਣੀਆਂ ਰੋਟੀਆਂ, ਰੁਮਾਲ ਵਰਗੀਆਂ।
ਅਰੇ ਵਾਹ, ਰੁਮਾਲ ਵਰਗੀਆਂ, ਵਾਹ! ਮੈਨੂੰ ਲੱਗਦਾ ਅੱਜ ਇੱਦਾਂ ਦਾ ਤਾਂ ਨਾ ਕੋਈ ਮਤਲਬ ਹੋਰ ਵੀ ਨਹੀਂ ਬਣਾਉਂਦੇ ਹੋਣੇ ਜਿਹੜੇ ਸ਼ੈਫ ਹੁੰਦੇ ਜਾਂ ਇੱਦਾਂ ਦਾ ਕੁਝ। ਤੁਸੀਂ ਬਹੁਤ ਅੱਛੀ ਚੀਜ਼ ਕਰ ਰਹੇ ਹੋ, ਚੰਗਾ ਲੱਗਦਾ ਤੁਹਾਨੂੰ ਖੁਦ ਨੂੰ, ਮਾਣ ਮਹਿਸੂਸ ਹੁੰਦਾ?
ਹਾਂਜੀ। ਹਾਂਜੀ।
ਅੱਛਾ, ਮੈਨੂੰ ਇਹ ਦੱਸੋ, ਅ, ਤੁਸੀਂ ਭੈਣਾਂ ਹੋ, ਹੈ ਨਾ? ਭੈਣਾਂ ਦਾ ਰਿਸ਼ਤਾ ਕਿਹੋ ਜਿਹਾ ਹੁੰਦਾ?
ਜੀ ਬਹੁਤ ਪਿਆਰਾ ਜੀ, ਬਹੁਤ ਪਿਆਰਾ ਹੁੰਦਾ ਜੀ, ਮਤਲਬ ਬਹੁਤ ਪਿਆਰਾ ਜੀ ਸਾਡੇ ਦੋਵਾਂ 'ਚ।
ਇੱਕ ਭੈਣ ਦੂਜੀ ਭੈਣ ਲਈ ਕੀ ਕੁਛ ਕਰ ਸਕਦੀ ਹੈ?
ਜੀ ਬਹੁਤ ਕੁਛ ਕਰ ਸਕਦੇ ਜੀ, ਜੇ ਦੂਜੀ ਭੈਣ ਸਾਥ ਦੇਵੇ ਤਾਂ।
ਤੁਸੀਂ ਦੱਸੋ।
ਜੀ ਇਹ ਬਹੁਤ ਕੁਝ ਕਰ ਸਕਦੀ ਹੈ ਜੀ। ਜੇ ਜੀ ਅਸੀਂ ਲੜ ਪਈਆਂ ਜੀ, ਇਹ ਜੀ ਸਾਨੂੰ ਮਨਾ ਵੀ ਸਕਦੀ ਸੀ।
ਤੁਸੀਂ ਨਹੀਂ ਮਨਾਉਂਦੇ? ਅੱਛਾ, ਤੁਹਾਨੂੰ ਤਿਆਰ ਕਿਹਨੇ ਕੀਤਾ?
ਜੀ ਸਾਡੀ ਮੰਮੀ ਨੇ।
ਮੰਮਾ ਨੇ ਤਿਆਰ ਕੀਤਾ। ਮੈਂ ਤਾਂ ਸੋਚਿਆ ਸੀਗਾ ਕਿ ਅੱਜ ਮੈਂ ਉਹਨਾਂ ਨੂੰ ਸੂਟ 'ਚ ਦੇਖੂੰਗੀ, ਤੁਸੀਂ ਤਾਂ ਬੜੇ ਸੋਹਣੇ ਸੋਹਣੇ ਤਿਆਰ ਹੋ ਗਏ ਫਿਰ, ਹੈਂ। ਤੁਹਾਨੂੰ ਚਾਅ ਚੜ੍ਹਿਆ ਕਿ ਅੱਜ ਸਾਡੀ ਇੰਟਰਵਿਊ ਹੈ?
ਹਾਂਜੀ।
ਜਦੋਂ ਮੈਂ ਤੁਹਾਨੂੰ ਫੋਨ ਕੀਤਾ ਸੀਗਾ ਫਿਰ ਉਦੋਂ ਕਿਵੇਂ ਦਾ ਲੱਗਿਆ ਸੀਗਾ? ਤੁਸੀਂ ਤਾਂ ਮੈਨੂੰ ਮਨਾ ਵੀ ਕਰ ਸਕਦੇ ਸੀਗੇ ਡਰ ਦੇ ਮਾਰੇ ਕਿ ਨਹੀਂ ਨਹੀਂ ਦੀਦੀ ਅਸੀਂ ਨਹੀਂ ਕਰਨੀ, ਹੈ ਨਾ?
ਹਾਂਜੀ।
ਫਿਰ ਕਿਹਨੇ ਕਿਹਾ ਕੀ ਕਰਨੀ ਹੈ?
ਮੰਮਾ ਪਾਪਾ ਕਹਿੰਦੇ ਵੀ ਕੋਈ ਨਾ, ਵੀ ਤੁਸੀਂ ਇੱਕ ਵਾਰੀ ਇੰਟਰਵਿਊ ਕਰ ਲਓਗੇ, ਫੇਮਸ ਹੋ ਜਾਓਗੇ ਜ਼ਿਆਦਾ।
ਹਾਂ, ਚੰਗੀ ਗੱਲ ਹੈ। ਤੁਸੀਂ ਕੁਛ ਕਹਿਣਾ?
ਨਾਲੇ ਸਾਡੀ ਪਕਾਈ ਹੋ ਜਾਂਦੀ ਜੇ ਜੀ ਅਸੀਂ ਨਾ ਕਰਦੇ।
ਕੀ ਹੋ ਜਾਂਦੀ?
ਜੀ ਪਕਾਈ ਜੀ।
ਮਤਲਬ?
ਵੀ ਜੀ ਹੈ ਨਾ ਤੁਸੀਂ ਇੰਨੀ ਦੂਰੋਂ ਆਏ ਸੀਗੇ ਜੀ।
ਹੂੰ।
ਵੀ ਇੱਦਾਂ ਇਹਦਾ ਕਹਿਣ ਦਾ ਮਤਲਬ ਇੱਦਾਂ ਵੀ ਜੇ ਤੁਸੀਂ ਇੰਨੀ ਦੂਰੋਂ ਆਉਂਦੇ, ਸਾਥੋਂ ਇੰਟਰਵਿਊ ਵੀ ਨਾ ਹੋ ਪਾਉਂਦੀ।
ਹੁਣ ਤੁਸੀਂ ਕਰ ਲਈ ਨਾ ਇੰਟਰਵਿਊ, ਚੰਗੀ ਗੱਲ ਹੈ। ਹੋਰ ਕੀ ਸੁਣਾਓਗੇ ਸਾਡੇ ਦਰਸ਼ਕਾਂ ਨਾਲ? ਗੱਲਾਂ ਕਰੋ ਯਾਰ, ਗੱਲਾਂ ਕਰਕੇ ਦੱਸੋ। ਹੋਰ ਕੀ ਹੋਇਆ ਫਿਰ, ਕਿਵੇਂ ਤਿਆਰ ਹੋਏ ਉਹ ਦੱਸ ਦਿਓ, ਕਿਵੇਂ ਤਿਆਰ ਹੋਏ, ਕਿਵੇਂ ਕੋਈ ਕੀ ਕੁਛ ਕੀਤਾ, ਸਵੇਰ ਤੋਂ ਤਿਆਰੀ ਕਰ ਰਹੇ ਹੋ ਤੁਸੀਂ, ਸਾਡੀ ਵੇਟ ਕਰ ਰਹੇ ਹੋ।
ਪਹਿਲਾਂ ਤਾਂ ਜੀ ਅਸੀਂ ਛੇ ਵਜੇ ਉੱਠੇ ਸੀ ਜੀ। ਬਾਅਦ 'ਚ ਸਾਡੀ ਮੰਮਾ ਨੇ ਮਤਲਬ ਜੀ ਸਾਨੂੰ ਪਾਣੀ ਪਾਤਾ ਸੀ, ਫਿਰ ਜੀ ਅਸੀਂ ਨਹਾ ਲਏ ਸੀਗੇ ਜੀ। ਅਤੇ ਉਸ ਤੋਂ ਬਾਅਦ ਜੀ ਅਸੀਂ ਮਤਲਬ ਜੀ ਮੇਰੀ ਮੰਮਾ ਨੇ ਮੇਰੇ ਸਿਰ ਵਾਹਤਾ। ਬਾਅਦ 'ਚ ਜੀ ਅਸੀਂ ਕੱਪੜੇ ਪਾ ਲਏ ਜੀ ਨਵੇਂ, ਅਤੇ ਬਾਅਦ 'ਚੋਂ ਜੀ ਇਹਨੇ ਵੀ ਜੀ ਇਹੀ ਕੁਛ ਕੀਤਾ ਅਤੇ ਜੀ ਅਤੇ ਬਾਅਦ 'ਚ ਜੀ ਅਸੀਂ ਦਾਲ ਰੋਟੀ ਬਣਾ ਲਈ ਜੀ ਸਾਡੇ ਵਾਸਤੇ।
ਕਿੰਨੇ ਵਜੇ ਉੱਠੇ ਸੀ ਅੱਜ?
ਜੀ ਛੇ ਵਜੇ।
ਛੇ ਵਜੇ।
ਛੇ ਵਜੇ ਉੱਠੇ ਸੀ। ਇਹ ਹੇਅਰ ਸਟਾਈਲ ਦਿਖਾਓ ਆਪਣਾ, ਕਿਹਨੇ ਕੀਤਾ ਹੇਅਰ ਸਟਾਈਲ?
ਮੰਮਾ ਨੇ ਜੀ।
ਜੀ ਸਾਡੀ ਮੰਮਾ ਨੇ।
ਮੰਮਾ ਨੇ ਕੀਤਾ ਜੀ। ਮੰਮਾ ਤੁਹਾਡੇ ਲੈ ਜਾਵਾਂ ਮੈਂ ਨਾਲ? ਹੈਂ, ਮੰਮਾ ਬੜੇ ਟੈਲੈਂਟਡ ਹੈ, ਸਾਹਮਣੇ ਆਉਂਦੇ ਨਹੀਂ ਤੁਹਾਡੇ ਮੰਮਾ, ਸੰਗਦੇ ਨੇ ਇਹਨਾਂ ਦੇ ਮੰਮਾ। ਮੈਂ ਇਹਨਾਂ ਨੂੰ ਬੜਾ ਕਿਹਾ, ਮੈਂ ਕਿਹਾ ਆ ਜਾਓ ਵਿੱਚ, ਪਰ ਨਹੀਂ ਆਏ। ਤੁਹਾਨੂੰ ਲੈ ਜਾਈਏ ਅਸੀਂ? ਨਾ ਜੀ, mehak ਨੂੰ ਲੈ ਜਾਂਦੇ ਹਾਂ, ਹਨਾ mehak? ਲੈ ਜਾਂ ਤੁਹਾਨੂੰ?
ਨਹੀਂ।
ਲੈ ਜਾਣ ਦੋ ਕੋਈ। Ekam ਨੂੰ ਲੈ ਜਾਵਾਂਗੇ?
ਨਹੀਂ।
Ekam ਚੱਲੀਏ?
ਹਾਂਜੀ।
ਨਹੀਂ ਜੀ, ਨਹੀਂ ਜਾਣਾ ਜੀ। ਇੱਕ ਦੂਜੇ ਦੀ ਜਾਨ ਨੇ ਇਹ, ਤੇ ਬਹੁਤ ਜ਼ਿਆਦਾ ਪਿਆਰ ਦਈਓ ਜ਼ਰੂਰ, ਜਿੰਨਾ ਹੋ ਸਕੇ ਤੁਸੀਂ ਇਹਨਾਂ ਦੀ ਮਦਦ ਵੀ ਕਰ ਸਕਦੇ ਹੋ, ਤਾਂ ਕਿ ਕੁੜੀਆਂ ਨੂੰ ਇੱਕ ਹੌਂਸਲਾ ਮਿਲੇ ਕਿ ਹਾਂ ਸਾਨੂੰ ਸੱਚਮੁੱਚ ਲੋਕ ਜਿਹੜੇ ਨੇ ਉਹ ਪਸੰਦ ਕਰਦੇ ਨੇ। ਤੇ ਘਰ ਦੀ ਸਫਾਈ ਮੈਂ ਦੇਖ ਰਹੀ ਹਾਂ ਨਾ, ਕਿੰਨੀ ਅੱਛੀ ਤਰ੍ਹਾਂ ਸਫਾਈ ਕੀਤੀ ਹੋਈ, ਸਾਰਾ ਕੰਮ ਤੁਸੀਂ ਕਰਦੇ ਹੋ?
ਹਾਂਜੀ, ਮੰਮਾ ਵੀ ਹੈਲਪ ਕਰਾਉਂਦੇ ਹੈਗੇ।
ਚਾਅ ਹੈਗਾ ਕਿ ਮਜਬੂਰੀ 'ਚ ਕਰਦੇ ਹੋ, ਕਰਨਾ ਪੈ ਰਿਹਾ, ਜਾਂ ਚਾਅ ਹੁੰਦਾ ਕਿ ਘਰੇ?
ਜੀ ਚਾਅ ਹੁੰਦਾ ਜੀ ਵੀ ਹੈ ਨਾ ਅਸੀਂ ਵੀ ਕੰਮ ਕਰਾਈਏ ਲਈ ਮੰਮਾ ਨਾਲ। ਮੰਮਾ ਨੂੰ ਜਦੋਂ ਕੰਮ ਕਰਦੀ ਆ ਇੱਦਾਂ ਹੋ ਜਾਂਦੀ ਵੀ ਅਸੀਂ ਮੰਮੀ ਨਾਲ ਕੰਮ ਕਰਾਈਏ। ਅਸੀਂ ਨਾਲੇ ਮੰਮਾ ਨੂੰ ਮਤਲਬ ਜਦੋਂ ਕੰਮ ਕਰਦੇ ਹੈਗੇ ਐਂ ਜਿਹੇ ਹੋ ਜਾਂਦੀ ਮੰਮਾ ਇਕੱਲੀ ਕੰਮ ਕਰਦੀ ਪਈ ਆ, ਅਸੀਂ ਵੀ ਵਾਲੀ ਮੰਮਾ ਨਾਲ ਕੰਮ ਕਰਾਈਏ, ਇੱਦਾਂ ਹੋ ਜਾਂਦਾ।
ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਇਸ ਇੰਟਰਵਿਊ 'ਚ, ਹੈ ਨਾ, ਕਿ ਅ, ਕਈ ਨਹੀਂ ਕਰਦੇ ਬਿਲਕੁਲ ਵੀ ਇਹ ਚੀਜ਼ਾਂ ਨਹੀਂ ਕਰਦੇ, ਤੇ ਤੁਹਾਨੂੰ ਦੇਖ ਕੇ ਮੈਨੂੰ ਲੱਗਦਾ ਕਈ ਲੱਗ ਜਾਣਗੇ, ਇਹ ਚੀਜ਼ਾਂ ਸ਼ੁਰੂ ਕਰ ਦੇਣਗੇ। ਬਹੁਤ ਅੱਛੀ ਗੱਲ ਹੈ ਇਹ। ਤੇ ਅ, ਤੁਹਾਨੂੰ ਸਵਾਰਨ ਦਾ ਸ਼ੌਂਕ ਹੈ ਆਪਣੇ ਘਰ ਨੂੰ, ਛੋਟੀ ਛੋਟੀ ਚੀਜ਼ ਨਾਲ ਕੁਛ ਡੈਕੋਰੇਟ ਕਰਨਾ, ਇੱਕ ਕੁੜੀਆਂ ਨੂੰ ਸ਼ੌਂਕ ਹੁੰਦਾ ਜਿਵੇਂ?
ਹਾਂਜੀ।
ਤੁਹਾਨੂੰ
ਜਦੋਂ ਜੀ ਮਾੜਾ ਜਿਹਾ ਕੂੜਾ ਡਿੱਗ ਜਾਂਦਾ ਜੀ, ਅਸੀਂ ਹੱਥ ਨਾਲ ਚੱਕ ਕੇ ਸਿੱਟ ਦਿੰਦੇ ਹਾਂ ਜੀ।
ਕੀ ਕਰਦੇ ਹੋ?
ਜੀ ਹੱਥ- ਅਸੀਂ ਜੀ ਜਦੋਂ ਹੀ ਪੱਤਾ ਡਿੱਗ ਪੈਂਦਾ ਜੀ, ਅਸੀਂ ਹੱਥ ਨਾਲ ਚੱਕ ਕੇ ਜੀ ਫਿਰ ਸਿੱਟ ਦਿੰਦੇ ਹਾਂ।
ਹਾਂ, ਕਹਿੰਦੇ ਜਦੋਂ ਹੀ ਮਾੜਾ ਜਿਹਾ ਖਿਲਾਰਾ ਪੈਂਦਾ ਅਸੀਂ ਚੱਕ ਕੇ ਪਰਾਂ ਕਰ ਦਿੰਦੇ ਹਾਂ। ਅੱਛਾ, ਫਿਰ ਹੁਣ ਮੈਂ ਇਹ ਦੱਸੋ ਕਿ ਸਕੂਲ ਦੇ ਵਿੱਚ ਜਦੋਂ ਤੁਸੀਂ ਪੜ੍ਹਨ ਜਾਂਦੇ ਹੋ, ਪੜ੍ਹਾਈ 'ਚ ਵੀ ਅੱਛੇ ਹੋ? ਨੋ ਡਾਊਟ ਤੁਸੀਂ ਰੀਲ 'ਚ ਅੱਛਾ ਬੋਲਦੇ ਹੋ, ਪੜ੍ਹਨ 'ਚ ਵੀ ਅੱਛੇ ਹੈਗੇ ਹੋ, ਹੁਸ਼ਿਆਰ ਹੋ?
ਹਾਂਜੀ।
ਫਸਟ ਆਉਂਦੇ, ਸੈਕਿੰਡ ਆਉਂਦੇ, ਥਰਡ ਆਉਂਦੇ?
ਜੀ ਜੀ ਸਿੱਖ ਧਰਮ ਦੇ ਪੇਪਰ ਤਾਂ ਜੀ ਅਸੀਂ ਪਹਿਲੇ ਨੰਬਰ 'ਤੇ ਆਏ ਸੀ ਅਤੇ ਦੂਜੇ ਪੇਪਰ 'ਚ ਊਂ ਜੀ ਪਾਸ ਆ, ਪਰ ਜੀ ਪੋਜੀਸ਼ਨ ਨਹੀਂ ਆਈ।
ਅੱਛਾ ਅੱਛਾ ਅੱਛਾ, ਸਿੱਖ ਧਰਮ ਦੇ ਵੀ। ਅੱਛਾ, ਤੁਸੀਂ ਉੱਦਾਂ ਵੀ ਪੜ੍ਹਾਈ ਕਰ ਰਹੇ ਹੋ ਉੱਧਰਲੀ ਸਾਈਡ ਵੀ, ਹੈ ਨਾ, ਤਾਂ ਹੀ ਤੁਹਾਨੂੰ ਪਾਠ ਆਉਂਦਾ। ਤੇ ਤੁਸੀਂ ਨਹੀਂ ਜਾਂਦੇ ਏਕਮ?
ਨਾ ਜੀ, ਮੈਂ ਗੁਰਦੁਆਰੇ ਨਹੀਂ ਜਾਂਦੀ, ਉਹ ਮੱਥਾ ਟੇਕ ਕੇ ਆਉਂਦੀ ਹੁੰਦੀ ਹਾਂ।
ਅੱਛਾ ਅੱਛਾ ਅੱਛਾ। ਏਕਮ ਵੱਡੀ ਦੀਦੀ ਆ, ਹਨਾ? ਏਕਮ ਗੁੱਸੇ ਵਾਲੀ ਆ ਨਾ, ਹਨਾ? ਕੁੱਟ
ਪਰ ਪਰ ਜੀ ਅਸੀਂ ਇਹਨੂੰ ਕਰ ਦਿੰਦੇ ਹਾਂ।
ਅਸੀਂ ਇਹਨੂੰ ਕੁੱਟ ਦਿੰਦੇ ਹਾਂ। ਅੱਛਾ, ਮੈਨੂੰ ਇਹ ਦੱਸੋ ਕਿ ਅ, ਜਦੋਂ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ, ਹਨਾ, ਜਦੋਂ ਉਹ ਆਉਂਦੇ ਨੇ ਤਾਂ ਵੀ ਤੁਹਾਨੂੰ ਇੰਨਾ ਚਾਅ ਹੁੰਦਾ?
ਹਾਂਜੀ।
ਜਾਂ ਉਹਨਾਂ ਦਾ
ਪਰ ਉਹ ਜ਼ਿਆਦਾ ਵੱਧ ਅੱਜ।
ਅੱਜ ਸੀਗਾ? ਅੱਛਾ ਜੀ, ਚਾਅ ਵਧੀਆ ਲੱਗਾ, ਹੋ ਗਿਆ ਪੂਰਾ ਚਾਅ? ਤੇ ਤੁਹਾਨੂੰ ਜਿਹੜੇ ਮਿਲਣ ਆਉਂਦੇ ਨੇ ਉਹ ਕੀ ਕੁਝ ਕਹਿ ਕੇ ਜਾਂਦੇ ਨੇ?
ਹਾਂਜੀ।
ਖਾਣਾ ਵੀ ਖਾ ਕੇ ਜਾਂਦੇ ਨੇ ਤੁਹਾਡੇ ਹੱਥ ਦਾ ਨਾ?
ਹਾਂਜੀ।
ਦੱਸੋ ਫਿਰ ਉਹਨਾਂ ਬਾਰੇ।
ਉਹ ਜੀ ਜੋ ਸਾਨੂੰ ਮਿਲਣ ਆਉਂਦੇ, ਸਾਨੂੰ ਆਪਦੇ ਹੱਥੀਂ ਖਾਣਾ ਖਵਾਉਂਦੇ ਆਂਗੇ, ਬੜਾ ਪਿਆਰ ਦਿੰਦੇ ਆ ਜੀ ਸਾਨੂੰ ਆ ਕੇ, ਸਾਡੇ ਵਾਸਤੇ ਗਿਫਟ ਲੈ ਕੇ ਆਉਂਦੇ ਆ।
ਹੂੰ, ਵਾਓ। ਤੁਸੀਂ?
ਜਿਵੇਂ ਤੁਸੀਂ ਸਾਨੂੰ ਪਿਆਰ ਦਿੱਤਾ ਜੀ, ਉਵੇਂ ਜੀ ਉਹ ਦਿੰਦੇ ਆ ਜੀ।
ਆਈ, ਅੱਛਾ ਜੀ। ਅੱਛਾ, ਮੈਨੂੰ ਇਹ ਦੱਸੋ ਹੁਣ ਜਿਹੜੇ ਦਰਸ਼ਕ ਦੇਖ ਰਹੇ ਜਾਂ ਜਿਹੜੀਆਂ ਕੁੜੀਆਂ ਬਾਕੀ ਨੇ, ਹਨਾ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਆਪਣੀ ਮੰਮਾ ਨਾਲ ਹੈਲਪ ਕਰਾਇਆ ਕਰੋ, ਕੰਮ ਸਿੱਖਿਆ ਕਰੋ, ਕਿਉਂਕਿ ਇਹ ਆਪਣੇ ਅੱਗੇ ਆ ਕੇ ਕੰਮ ਆਉਂਦਾ।
ਹੂੰ, ਤੁਸੀਂ ਮੈਂ
ਵੀ ਜੇ ਤੁਸੀਂ ਕੰਮ ਨਾ ਕਰੋਗੇ, ਪਹਿਲਾਂ ਵੀ ਪਹਿਲਾਂ ਹੈ ਨਾ ਮਾਂ ਨੂੰ ਫੜਦਾ ਹੁੰਦਾ ਅਗਲਾ।
ਹਾਏ, ਕਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਹਨਾ, ਕਿ ਪਹਿਲਾਂ ਮਾਂ ਨੂੰ ਹੀ ਫੜਦਾ ਹੁੰਦਾ ਕਿ ਇਹ- ਇਹਨਾਂ ਕਰਕੇ ਹੋਇਆ ਸਭ ਕੁਛ, ਹਨਾ, ਇੱਦਾਂ ਬਹੁਤ।
ਹੂੰ।
ਇਹ ਇਹ ਕਿੱਥੋਂ ਆਉਂਦੀਆਂ ਗੱਲਾਂ ਤੁਹਾਡੇ ਮਾਈਂਡ 'ਚ?
ਜੀ ਸਾਡੀ ਮੰਮੀ ਸਿਖਾਉਂਦੀ ਹੁੰਦੀ ਹੈ ਵੀ ਤੁਹਾਡੇ ਅੱਗੇ ਜਾ ਕੇ ਕੰਮ ਆਊਗਾ।
ਹਮ, ਮੰਮਾ ਕਿੰਨਾ ਪੜ੍ਹੇ ਨੇ?
ਜੀ ਸੱਤ ਪੜ੍ਹੇ ਨੇ।
ਸੱਤ ਪੜ੍ਹੇ ਨੇ। ਮੰਮਾ ਬੜੇ ਹੁਸ਼ਿਆਰ ਆ ਤੁਹਾਡੇ, ਹਨਾ?
ਹਾਂਜੀ।
ਲੈ ਜਾਈਏ ਤੁਹਾਡੀ ਮੰਮੀ ਨੂੰ ਹੁਣ, ਲੈ ਕੇ ਜਾਣਾ ਸੀ, ਗੱਡੀ 'ਚ ਲੈ ਆਉਣਾ, ਲੈ ਜਾਈਏ ਤੁਹਾਨੂੰ? ਤੁਸੀਂ ਆਇਓ ਮੈਨੂੰ ਮਿਲਣ, ਠੀਕ ਹੈ? ਜਦੋਂ ਆਏ ਦੱਸਿਓ ਤੇ ਮੈਂ ਜ਼ਰੂਰ ਤੁਹਾਨੂੰ ਘੁਮਾਊਂਗੀ, ਠੀਕ ਹੈ?
ਹਾਂਜੀ।
ਮੰਮਾ ਪਾਪਾ ਨਾਲ ਆਇਓ ਤੁਸੀਂ ਜਦੋਂ ਆਉਣਾ ਹੋਇਆ। ਮੇਰਾ ਜੀਅ ਨਹੀਂ ਕਰਦਾ ਇੰਟਰਵਿਊ ਖਤਮ ਕਰਨ ਦਾ, ਇੰਨੀ ਮੇਰਾ ਜੀਅ ਕਰਦਾ ਗੱਲਾਂ ਕਰੀ ਜਾਵਾਂ ਇਹਨਾਂ ਨਾਲ, ਗੱਲਾਂ ਕਰੀ ਜਾਵਾਂ। ਸ਼ੁਕਰੀਆ ਬਹੁਤ ਬਹੁਤ, ਬਹੁਤ ਅੱਛਾ ਲੱਗਿਆ। ਬਹੁਤ ਸਾਰੇ ਤੁਹਾਨੂੰ ਲੋਕ ਜਿਹੜੇ ਨੇ ਉਹ ਆਸ਼ੀਰਵਾਦ ਦੇ ਰਹੇ ਹੋਣਗੇ ਕਮੈਂਟਾਂ 'ਚ ਕਿ ਕੁੜੀਆਂ ਬਹੁਤ ਅੱਗੇ ਜਾਣਗੀਆਂ, ਠੀਕ ਹੈ? ਹੁਣ ਤੁਸੀਂ ਵੀ ਸੋਹਣਾ ਸੋਹਣਾ ਕੰਮ ਕਰਨਾ ਅੱਗੇ, ਕਿਸੇ ਦੀ ਗੱਲਾਂ 'ਚ ਨਹੀਂ ਆਉਣਾ, ਆਪਣੇ ਮ- ਮੰਮਾ ਪਾਪਾ ਦੀ ਗੱਲ ਸੁਣਨੀ ਬਸ, ਠੀਕ ਹੈ? ਸੋ ਵੀਡੀਓ ਨੂੰ ਸ਼ੇਅਰ ਕਰਿਓ। ਕਿਵੇਂ ਦਾ ਲੱਗਿਆ ਤੁਹਾਨੂੰ ਇਹਨਾਂ ਨੂੰ ਮਿਲ ਕੇ? ਤੁਸੀਂ ਕੁਝ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਤਾਂ ਜ਼ਰੂਰ ਕਮੈਂਟਸ ਵਿੱਚ ਸਾਂਝੇ ਕਰ ਸਕਦੇ ਹੋ। ਬਾਕੀ ਅਸੀਂ ਦਿਖਾਉਂਦੇ ਹਾਂ ਹੁਣ ਇਹ ਜਿੱਦਾਂ ਕੰਮ ਕਾਰ ਕਰਦੇ ਨੇ, ਉਹ ਸਾਰਾ ਤੁਸੀਂ ਜ਼ਰੂਰ ਦੇਖ ਸਕਦੇ ਹੋ। ਬਣੇ ਰਹੋ ਸਾਡੇ ਨਾਲ, ਧੰਨਵਾਦ। ਕਰ ਦਿਓ ਬਾਏ ਬਾਏ।
Bye bye.
bye.